ਲਓ ਜੀ, ਆਹ ਵੇਖੋ ਜੀ, ਹਾਂਜੀ, ਦੁਬਾਰਾ ਫੇਰ ਪਾਉ ਬਹਿ ਗਿਆ ਥੱਲੇ।
ਨੋ।
ਲਓ ਜੀ, ਧਾਰਾਂ ਵੇਖ ਲਓ ਜੀ, ਤੁਸੀਂ ਚੈੱਕ ਕਰ ਲਿਓ, ਛੜਾਕਲ ਨਹੀਂ ਜੇ ਕੋਈ, ਵੇਖ ਲਓ। ਹੈਂ, ਮੈਂ ਗਾਲੀ ਪੈ ਗਈ ਜੀ ਮੇਰੇ ਹਿਸਾਬ ਨਾਲ, ਮੈਂ ਪਸਮੋਂ ਨਹੀਂ, ਵੇਖ ਲਿਓ।
ਗਾਲੀ ਪੈ ਗਈ, ਮੈਂ ਗਾਲੀ ਵੇਖ
ਹਾਂਜੀ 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 ਹਾਂ, ਰੇਜੀ ਆ ਤੇ
ਠੀਕ ਹੈ ਜੀ। ਹਾਂਜੀ, ਇਹਦਾ ਮੁੱਲ ਕਰ ਦਿਓ ਜੀ ਇਦਾਂ ਹੀ ਫਿਰ।
ਹੁਣ ਤੇ ਡੇਢ ਕਰਾਂਗੇ ਆਪਾਂ।
ਚਾਹੀਦਾ ਜੀ, ਹੁਣ ਤੇ ਬਣਦਾ ਹੱਕ ਬਣਦਾ ਹੁੰਦਾ ਹੈ ਨਾ
ਹਾਂਜੀ,
ਬਿਲਕੁਲ ਸੱਚੀ ਨਿਕਲੀ।
ਕਿੱਦਾਂ?
ਹੁਣ ਤੇ ਮੈਂ ਹੱਕ ਬਣਦਾ ਡੇਢ ਦਾ ਬਣਦਾ ਬਣਦਾ ਜੀ, ਹੁਣ ਤੇ ਹੱਕ ਬਣਦਾ ਜੀ।
ਨਹੀਂ, ਹੁਣ ਤੇ ਡੇਢ ਕਰ
ਦੱਸੋ ਜੀ ਫਿਰ।
ਕਿ ਨਹੀਂ? ਨਹੀਂ ਪਈ ਜਾ, ਵੇਖੋ ਪਸਮ ਪਈ ਆ, ਤੁਰਦੀ ਆਉਂਦੀ ਮੈਂ।
ਆ ਲਓ ਜੀ, ਲਓ ਦੋਸਤੋ, ਸਭ ਤੋਂ ਵੱਡੀ ਗੱਲ ਵੇਖ ਲਓ, ਵਿਚਾਰੀ ਕਰਮ ਵਾਲੀ ਆਇਆ ਪਸਮੇ ਤੇ ਗਾਲੀ ਵੇਖ ਲਿਓ ਤੇ ਮੈਂ। ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣਾ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਛੇ ਨਗ ਮੱਝਾਂ ਦੇ ਵਿੱਚ ਹੋਣਗੇ ਤੇ ਪੰਜ ਮੱਝਾਂ ਜਿਹੜੀਆਂ ਤੋਕੜ ਗੱਬਣ ਕਨਫਰਮ ਚੈੱਕ ਪਾਸ ਜੀ, ਹੈ ਨਾ ਜੀ। ਇੱਕ ਮੱਝ ਬੱਚੇ ਵਾਲੀ ਹੋਊਗੀ ਜੀ। ਡਿਟੇਲ ਸਾਰੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਕੱਲੇ ਕੱਲੇ ਨਗ ਦੀ ਇਨਫੋਰਮੇਸ਼ਨ ਲੈ ਕੇ ਬਾਈ ਦੇ ਕੋਲੋਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਵਧੀਆ ਜੀ, ਚੜ੍ਹਦੀ ਕਲਾ। ਤੁਸੀਂ ਸੁਣਾਓ ਜੀ ਹੋਰ?
ਵਧੀਆ, ਠੀਕ ਠਾਕ ਹੈ ਜੀ। ਹੋਰ ਚੱਲੀ ਜਾਂਦਾ ਵਧੀਆ ਕੰਮ ਕਰ?
ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ?
ਵਧੀਆ ਜੀ, ਵਧੀਆ, ਕਿਰਪਾ ਮਾਲਕ ਦੀ।
ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਪਾਂ ਆਖਤਾ ਜੀ।
ਹਾਂਜੀ,
ਤੇ ਬੇਨਤੀ ਇਹੋ ਰਿਕੁਐਸਟ ਬੇਨਤੀ ਕਰਦੇ ਹਾਂ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ, ਤੇ ਤਾਂ ਕਿ ਜਿਹੜਾ ਵੀ ਕੋਈ ਭੈਣ ਭਰਾ ਆਪਣੀ ਵੀਡੀਓ ਵੇਖਣ ਵਾਲਾ ਜਾਂ ਕੋਈ ਡੰਗਰ ਲੈਣ ਵਾਲਾ ਵੀਡੀਓ ਦੇ ਤੱਕ ਪੁੱਜਦੀ ਹੋ ਜੇ ਤੇ ਅਗਲਾ ਚਲੋ ਡੰਗਰ ਲੈ ਸਕੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਨਾ।
ਤੇ ਬਾਕੀ ਦੂਜੀ ਬੇਨਤੀ ਹੈ ਜੇ ਵੀ ਵੀਡੀਓ ਪਰਿਵਾਰ 'ਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤਸੱਲੀ ਕਰਕੇ ਖੜੋ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਘਰੇ ਆਓ, ਤਸੱਲੀ ਕਰਕੇ ਖੜੋ। ਹਾਂਜੀ ਹਾਂਜੀ ਹਾਂ ਹਾਂ ਰਹਿ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਤਸੱਲੀ ਕਰਕੇ ਹੈ ਨਾ ਜੀ। ਹਾਂ, ਠੀਕ ਹੈ ਜੀ। ਐਡਰੈਸ ਬੋਲ ਦਿਓ ਆਪਣਾ ਜੀ। ਹਾਂਜੀ,
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਪਹਿਲੀ ਗੱਲ ਤੇ ਪਹਿਲੀ ਰਿੰਗ ਤੇ ਫੋਨ ਚੁੱਕੀਦਾ ਭੈਣ ਭਰਾਵਾਂ ਨੂੰ।
ਜੀ
ਚਲੋ ਜੇ ਕਿਸੇ ਵੇਲੇ ਬਿਜੀ ਹੋਈਏ, ਨਾ ਚੁੱਕਿਆ ਜਾਵੇ, ਇੱਕ ਦੋ ਵਾਰੀ ਫੋਨ ਲਾਵੇ ਭੈਣ ਭਰਾ, ਮੈਸੇਜ ਕਰਦੇ, WhatsApp ਦੋਵਾਂ ਨੰਬਰਾਂ ਤੇ ਅਵੇਲੇਬਲ ਆ।
ਹੂੰ ਠੀਕ ਹੈ ਜੀ,
ਜੋ ਡੰਗਰ ਹੋਏ ਇਨਫੋਰਮੇਸ਼ਨ ਸਾਰੀ ਭੈਣ ਭਰਾਵਾਂ ਨੂੰ ਆ ਜੂ।
ਠੀਕ ਹੈ ਜੀ, ਠੀਕ ਹੈ ਜੀ,
ਜਿਹਨੇ ਵੀ ਕਿਸੇ ਨੇ ਆਉਣਾ ਫੋਨ ਲਾ ਕੇ ਆਵੇ। ਬਾਕੀ ਡੰਗਰ ਕਈ ਪਹਿਲੀ ਗੱਲ ਤੇ ਅਵੇਲੇਬਲ ਹੁੰਦਾ ਹੀ ਆ ਡੰਗਰ ਹਰ ਵਕਤ।
ਠੀਕ ਹੈ ਜੀ।
ਇਹ ਆ ਵੀ ਕਈ ਡੰਗਰ ਨਹੀਂ ਹੁੰਦਾ ਜਾਂ ਘਰੇ ਨਹੀਂ ਹੁੰਦੇ, ਫੋਨ ਨਹੀਂ ਚੁੱਕਿਆ ਜਾਂਦਾ, ਫਿਰ ਭੈਣ ਭਰਾ ਦੂਰੋਂ ਦਾ ਖਰਾਬ ਹੁੰਦਾ।
ਹਾਂਜੀ ਹਾਂਜੀ ਹਾਂਜੀ, ਆਹ ਗੇੜਾ ਪੈਂਦਾ ਫਿਰ ਹਾਂ, ਦੂਰੋਂ ਭੈਣ ਭਰਾ ਕੋਲ ਤਾਂ ਫਿਰ ਖਰਾਬ ਹੁੰਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਸਾਈ ਬਿਆਨੇ ਦਾ ਸਮਾਂ ਹੋਊਗਾ ਚੌਵੀਆਂ ਘੰਟਿਆਂ ਦਾ, ਜੇ ਕੋਈ ਉਸੇ ਵੇਲੇ ਆ ਸਕਦਾ ਸਾਈ ਵੀ ਨਾ ਪਾਵੇ।
ਠੀਕ ਹੈ ਜੀ, ਠੀਕ ਹੈ ਜੀ,
ਜੇ ਚੌਵੀਆਂ ਘੰਟਿਆਂ ਤੋਂ ਪਹਿਲਾਂ ਆਪਾਂ ਡੰਗਰ ਅਗਲੇ ਦਾ ਵੇਚਦੇ ਆ ਤੇ ਅਗਲਾ ਆਪਾਂ ਨੂੰ ਹਰਜਾਨਾ ਜੋ ਮਰਜ਼ੀ ਪਾ ਲੇ, ਤੇ ਨਹੀਂ ਤੇ ਭਾਜੀ ਸਮਾਂ ਹੁੰਦਾ ਕਿਸੇ ਵੀ ਕੰਮ ਦਾ, ਤੁਹਾਨੂੰ ਪਤਾ।
ਠੀਕ ਹੈ ਜੀ। ਹਾਂ ਨਹੀਂ, ਇਹ ਤਾਂ ਗੱਲ ਹੈਗੀ ਹੈ ਨਾ ਜੀ, ਮੁੜ ਕੇ ਤੁਹਾਨੂੰ ਪਤਾ ਪਸ਼ੂ ਵੇਰ ਜਾਂਦੇ ਫਿਰ ਨਾ ਕੀ।
ਹਾਂਜੀ ਹਾਂਜੀ।
ਹਾਂ
ਹਾਂ, ਤੇ ਮਾਲ ਆਪਾਂ ਕੱਲ ਪਾਈ ਸੀ ਵੀਡੀਓ ਮਹਾਰਾਜ ਦੀ ਮਿਹਰ ਨਾਲ, ਮਾਲ ਕੱਲ ਵੇਖਿਆ ਆਪਣੇ, ਕਿਉਂਕਿ ਭਾ ਆਪਣੇ ਜਾਇਜ਼ ਆ।
ਹਾਂਜੀ ਹਾਂਜੀ, ਠੀਕ ਹੈ, ਚਲੋ ਸ਼ੁਕਰ ਹੈ ਜੀ। ਹਾਂਜੀ ਹਾਂਜੀ ਹਾਂਜੀ,
ਅੱਜ ਵੀ ਮਈਆਂ ਵੱਡੀਆਂ ਜੇ ਭਾਜੀ ਸਾਰੀਆਂ, ਪੰਜ ਮਈਆਂ ਚੈੱਕ, ਮੁੱਲ ਛੋਟੇ, ਪੰਜ ਮਈਆਂ ਚੈੱਕ ਪਾਸ ਆ।
ਠੀਕ ਹੈ ਜੀ। ਮੱਝਾਂ ਵੱਡੀਆਂ ਪਰ ਮੁੱਲ ਛੋਟੇ, ਕਨਫਰਮ ਹੈ ਨਾ ਜੀ।
ਹਾਂ, ਇੱਕ ਮੈਂ ਬੱਚੇ ਵਾਲੀ ਜੇ, ਛੋਟੇ ਭਾ ਦੀ ਮੈਂ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਚਲੋ ਭਾ ਸਾਰੇ ਆਪਾਂ ਲੈਨੇ ਆ ਵੀ ਚਲੋ ਭੈਣ ਜਿਹੜਾ ਕੋਈ ਜਿਹੜਾ ਮੰਨ ਲਓ ਆਪਦਾ ਬਜਟ ਵੇਖਣਾ ਭਾਜੀ, ਪੰਜਾਹ ਹਜ਼ਾਰ ਵੀ ਲਾਉਣਾ ਬੜਾ ਔਖਾ ਹੁੰਦਾ ਕਈ, ਮੰਨ ਲਓ ਜਦੋਂ ਆਪਦੇ ਸਰਕਲ ਦੇ ਹਿਸਾਬ ਨਾਲ ਹੈਗੇ।
ਹਰ ਇੱਕ ਬੰਦੇ ਦੀ ਬਜਟ ਦੇ ਵਿੱਚ ਹੁੰਦਾ ਹੈ ਨਾ। ਠੀਕ ਹੈ, ਠੀਕ ਹੈ, ਠੀਕ ਹੈ। ਔਖਾ ਜੀ। ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਜੀ। ਤੇ ਕਰੀਏ ਸ਼ੁਰੂ ਇੱਕ ਨੰਬਰ ਤੋਂ।
ਤੇ ਬਾਕੀ ਕੋਈ ਗੱਲ ਨਹੀਂ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਕਰਿਓ ਵੀਡੀਓ ਸ਼ੁਰੂ ਆਪਾਂ।
ਹਾਂਜੀ, ਸਭ ਤੋਂ ਪਹਿਲਾਂ ਆ ਗਈ ਨੀਲੀ ਰਾਵੀ ਮੱਝ ਹੈ ਨਾ ਜੀ।
ਨੀਲੀ ਰਾਵੀ ਦੀ ਮਹੀਂ ਭਾਜੀ, ਸੂਆ ਦੂਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਜੇ।
ਠੀਕ ਹੈ ਜੀ, ਠੀਕ ਹੈ ਜੀ
ਸੂਈ ਨੂੰ ਹੋਏ ਜੇ ਵੀਹ ਪੱਚੀ ਦਿਨ, ਮਗਰ ਇਹਦੇ ਕਟਾ ਜਿਓ।
ਜੀ। ਅੱਛਾ, ਮਗਰ ਕੱਟਾ ਦੇ ਹੈ ਨਾ ਜੀ।
ਹਾਂਜੀ, ਮਗਰ ਕਟਾ ਵੀ ਨੀਲੀ ਦਾ।
ਆ ਜੇ ਮਗਰ ਬੱਚਾ ਤੇ ਮਗਰ ਆ ਕੱਟਾ ਜੇ।
ਹਾਂਜੀ
ਠੀਕ ਹੈ ਜੀ, ਕੱਟਾ ਵੀ ਨੀਲੀ ਰਾਵੀ ਦਾ ਹੀ ਹੈ ਨਾ ਜੀ।
ਹਾਂਜੀ।
ਤੇ ਇਹਦੇ ਥੱਲੇ ਵਰਿਆਮ ਦੁੱਧ ਕਿੰਨਾ ਹੁਣ
ਦੁੱਧ ਭਾਜੀ ਇਹ ਥੱਲੇ ਅੱਠ ਲੀਟਰ ਨੇ।
ਚੁਆਵਾਂ ਜਿਹੜਾ ਹੁਣ?
ਹਾਂਜੀ, ਚੱਲ ਪੁੱਤ।
ਠੀਕ ਹੈ ਜੀ, ਅੱਠ ਲੀਟਰ ਦੁੱਧ।
ਹਾਂਜੀ,
ਤੇ ਇਹਦੀ ਅੱਜ ਵਰਿਆਮ ਕਿੰਨੇ ਚ ਪਹੁੰਚ ਹੋਊਗੀ? ਤੇ ਇਧਰ ਨੂੰ
ਇਹਦਾ ਭਾਜੀ ਸਭ ਤੋਂ ਛੋਟਾ ਭਾ ਜੀ।
ਤੋੜ ਕੇ ਦੱਸੀਏ, ਨਾਲੇ ਤੇ ਬਾਹਰ ਕੱਢੀਏ।
ਹਾਂਜੀ, ਬਿੱਲੀ ਅੱਖ ਜੇ, ਛੋਟਾ ਭਾ।
ਲਿਆਓ। ਹਾਂਜੀ, ਨਿਸ਼ਾਨੀਆਂ ਪੂਰੀਆਂ ਕਵਰ ਆ ਨੀਲੀ ਰਾਵੀ ਵਾਲੀਆਂ, ਚੈੱਕ ਕਰ ਲਿਓ।
ਹਾਂਜੀ ਹਾਂਜੀ ਹਾਂ, ਸਭ ਤੋਂ ਛੋਟਾ ਭਾ ਇਹਦਾ ਜੀ।
ਸਭ ਤੋਂ ਛੋਟਾ ਮੁੱਲ ਦੋਸਤੋ, ਸਭ ਤੋਂ ਪਹਿਲੀ ਮੱਝ ਤੇ ਸਭ ਤੋਂ ਛੋਟਾ ਮੁੱਲ ਕਰ ਲਿਓ ਚੈੱਕ।
ਹਾਂਜੀ
ਕੱਦ ਕੱਠ ਮੈਂ ਤਾਂ ਵੇਖ ਲਿਓ, ਅੱਠ ਕਿਲੋ ਦੁੱਧ ਮੌਜੂਦਾ ਹੈ ਨਾ ਜੀ, ਅੱਠ ਲੀਟਰ ਮੌਜੂਦਾ ਦੁੱਧ।
ਹਾਂਜੀ, ਅੱਠ ਲੀਟਰ ਦੁੱਧ ਤੇ ਮਗਰਲੇ ਥਾਂ ਦੀ ਤੱਲੜ ਜੀ।
ਅੱਛਾ, ਮਗਰਲੇ ਥਾਂ ਦੀ ਤੱਲੜ, ਬਹਿਣੀ ਵਾਲੇ ਪਾਸੇ ਦੇ ਮਗਰਲੇ ਥਾਂ ਦੀ ਤੱਲ ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਕਰ ਲਿਓ ਚੈੱਕ ਦਾ ਕੱਦ ਕੱਠ ਮੈਂ ਦਾ। ਬੱਚਾ ਇਹਦੇ ਮਗਰ ਕੱਟਾ ਜੇ।
ਬੱਚਾ ਕੱਟਾ ਜੀ।
ਤੇ ਇਹਦੀ ਵਰਿਆਮ ਕਿੰਨੇ ਚ ਪਹੁੰਚ ਅੱਜ?
ਭਾਜੀ ਜਾਇਜ਼ ਆਈ ਤੇ ਜਾਇਜ਼ ਹੀ ਦੇਣੀ ਆਪਾਂ ਆ, ਥੋੜੀ ਤਲਿਆਰੀ ਦਾ ਕਰਦੀ, ਹੋਰ ਨਹੀਂ ਗੱਲ ਕੋਈ।
ਹਾਂਜੀ ਹਾਂਜੀ ਹਾਂਜੀ, ਆਹੋ ਰਸਾ ਸੰਗਲ ਪਿਆ ਹੈ ਨਾ ਪਹਿਲਾਂ।
ਇਹਦੀ ਕਰਦੀ ਹੈ ਪਚਵੰਜਾ ਚ ਪਹੁੰਚ।
ਪਚਵੰਜਾ ਹਜ਼ਾਰ ਰੁਪਏ ਹੈ ਨਾ ਜੀ।
ਹਾਂਜੀ ਭਾਜੀ, ਸਿਰਫ ਸੌ ਰੁਪਇਆ ਛੋੜ ਹੀ ਹੋਣੀ ਜੇ, ਤੇ ਸੌ ਰੁਪਇਆ ਛੋੜ ਵਾਲੇ ਮੁੱਲ ਜੇ।
ਕਿੰਨਾ ਵਿੱਚ ਮਾਨਤਨ ਹੋ ਸਕਦਾ ਜੀ? ਹਾਂਜੀ, ਠੀਕ ਹੈ ਜੀ।
ਮੈਂ ਉੱਧਰ ਧੁੱਪ ਜੀ ਨੂੰ ਲੰਮੀ ਤੋਰ ਦਿੰਨੇ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਆ ਲਓ ਜੀ, ਕਰ ਲਿਓ ਚੈੱਕ।
ਨੀਲੀ ਰਾਵੀ ਦੇ ਗਾਂ ਬੱਚੇ ਲੈਣ ਵਾਲੀ ਮੱਝ, ਪੂਰੇ ਪੰਜਾਹ ਹਜ਼ਾਰ ਚ ਪਹੁੰਚ।
ਹਾਂਜੀ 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 ਹਾਂਜੀ। ਅੱਛਾ ਜੀ, ਹਾਂਜੀ, ਸੰਤਾਲੀ ਹਜ਼ਾਰ ਹੈ ਨਾ, ਬਿਲਕੁਲ ਨਾਰਮਲ ਜਿਹਾ ਰੇਟ, ਛੋਟਾ ਜਿਹਾ।
ਗੱਡੀ ਕੋ ਆਪ ਦੀ ਲਿਆਉਂਦਾ ਤੇ ਸੰਤਾਲੀ ਹਜ਼ਾਰ ਦੀ। ਹਾਂਜੀ, ਛੋਟਾ ਭਾ,
ਪੰਜਾਹ ਹਜ਼ਾਰ ਦੇ ਵਿੱਚ ਇਹਦੀ ਸੌ ਕਿਲੋਮੀਟਰ ਤੱਕ ਦੀ ਪਹੁੰਚ ਅੱਜ ਹੋਣੀ ਜੇ। ਤੇ ਦੁੱਧ ਅੱਠ ਕਿਲੋ ਤੇ ਤਾਜੀ ਸੂਈ, ਮਗਰ ਬੱਚਾ ਦੇ ਕੱਟਾ, ਮਗਰਲੇ ਥਾਂ ਦੀ ਤਿਲ ਆ।
ਮਗਰਲੇ ਥਾਂ ਦੀ ਤਲੜ ਦੀ।
ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਇੱਥੇ ਆ ਗਿਆ ਤੇ ਫੇਰ ਸੰਤਾਲੀ ਹਜ਼ਾਰ ਰੁਪਏ ਤੁਹਾਨੂੰ ਇੱਥੇ ਮਿਲ ਜਾਣੀ ਹੈ।
ਹਾਂਜੀ, ਸੰਤਾਲੀ ਹਜ਼ਾਰ ਦੀ ਫਿਕਸ ਰੇਟ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਤੋਂ ਅੱਗੇ ਆ ਗਿਆ ਜੀ ਦੋ ਨੰਬਰ। ਲਓ ਜੀ, ਵੱਡਾ ਕੱਦ ਕਾਠ ਮੈਂ ਦਾ, ਰਾਜੀ ਪੂਰੀ, ਚੰਗੇ ਸੀਮਨ ਦੀ ਮੱਝ ਹੈ ਨਾ ਜੀ ਝੋਟੀ ਇਹ,
ਭਾਜੀ ਐਮ ਉਨੱਤੀ ਦੀ ਝੋਟੀ ਜੀ, ਪਹਿਲਾ ਸੂਆ ਸੂਈ ਜੇ ਤੇ ਦੂਜੇ ਸੂਏ ਜੀ ਗੱਭਣ ਜੀ।
ਐਮ ਉਨੱਤੀ ਸੀਮਨ ਦੀ ਹੈ ਨਾ ਜੀ। ਬਾਕੀ ਤੁਸੀਂ ਹਾਂਜੀ, ਬਾਕੀ ਵੇਖ ਲਓ, ਮੈਂ ਤੁਹਾਨੂੰ ਇੱਕ ਜੱਜਮੈਂਟ ਕਰਾਉਂਦਾ। ਸਭ ਤੋਂ ਪਹਿਲਾਂ ਬਾਈ ਵਰਿਆਮ ਦੇ ਐ ਬਿਲਕੁਲ ਮੋਢਿਆਂ ਤੱਕ ਹੈ।
ਹਾਂਜੀ, ਜਿਹੜੀ ਆਪਾਂ ਵੱਡੀਆਂ ਮੱਝਾਂ ਅੱਗੇ ਵੇਚੀਆਂ ਨਹੀਂ ਭਾਜੀ, ਇਹ ਇਹ ਮਹੀਂ ਆਪਾਂ ਉੱਥੋਂ ਹੀ ਲਿਆਂਦੀ ਉਹ ਏਰੀਏ 'ਚ, ਜਿਹੜੀ ਗੱਭਣ ਮਹੀਂ ਨਹੀਂ ਆਪਾਂ ਵਿੱਚ ਪੰਜਾਂ ਮਹੀਨਿਆਂ ਦੀ, ਇਹ ਵੀ ਭਾਜੀ ਸਾਢੇ ਚੌਂ ਪੰਜਾਂ ਮਹੀਨਿਆਂ ਦੀ ਮੈਂ ਗੱਭ ਆ।
ਹਾਂਜੀ ਹਾਂਜੀ, ਉਸੇ ਏਰੀਏ ਚ ਆਈ ਹੈ ਨਾ ਜੀ। ਹਾਂ ਹਾਂ ਹਾਂ, ਸਾਢੇ ਚੌਵਾਂ ਮਹੀਨੇ ਦੀ ਹੈ ਨਾ ਜੀ?
ਹਾਂਜੀ, ਸਾਢੇ ਚੌਂ ਪੰਜਾਂ ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ।
ਦੁੱਧ ਭਾਜੀ ਛੇ ਸੱਤ ਲੀਟਰ ਹੋਵੇ, ਆਪਾਂ ਪੰਜ ਕਹਿ ਕੇ ਦੇਣੀ।
ਪੰਜ ਕਹਿ ਕੇ ਸੌਦਾ ਕਰ ਲਈ ਕੋਈ, ਹੈ ਨਾ ਜੀ?
ਹਾਂਜੀ ਹਾਂਜੀ, ਥਣ ਪਾਸ ਕਰਾਉਂਦੀ ਆ, ਦੁੱਧ ਪੰਜ ਲੀਟਰ ਲਾਵੇ, ਦੁੱਧ ਛੇ ਲੀਟਰ ਹੀ ਹੋਵੇ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਚਵਾਈ ਚਵਾਈ ਚੁਈ ਵਧੀਆ ਨਾ?
ਮੈਂ ਨਾ ਜੀ ਸਾਰਾ ਕੋਈ ਬੰਬੇ ਪਾਸ ਆ।
ਆਹ ਬਾਕੀ ਕਰਿਓ ਸਿੰਗਾਂ ਦੀ ਕੁਆਲਿਟੀ ਚੈੱਕ, ਵੇਖੋ ਰਿੰਗ ਸਿੰਘ ਦਾ।
ਤੇ ਮਹੀਂ ਵੀ ਮੰਨ ਲਓ ਐ ਵੱਡੇ ਕੱਦ ਦੀ, ਇਹ ਨਹੀਂ ਵੀ ਛੋਟੀ ਆ।
ਹਾਂਜੀ, ਵੱਡਾ ਬਾਡੀ weight ਤੋਂ ਕਰਿਓ ਚੈੱਕ, ਲੈਂਥ ਵੇਖਿਓ। ਮੈਂ ਨਹੀਂ ਦੋਸਤੋ ਨੂੰ ਵਿਖਾਉਣਾ ਜਿਹਨੂੰ ਮੁੜਦੀ ਹੈ, ਪਿੱਠ ਪੁੜੇ ਦੀ ਚੜਾਈ ਦੀ ਚੈੱਕ ਕਰ ਲਿਓ। ਆ ਲਓ ਜੀ, ਪੰਜ ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ ਜੀ।
ਹੂੰ ਹਾਂਜੀ, ਥੋੜਾ ਨਾ ਕਰਦੀ ਆ, ਉਹਦਾ ਮੂੰਹ ਫੜਾ ਲੈਂਦੀ ਮੈਂ।
ਆ ਲਓ ਜੀ, ਵੇਖੋ ਜੀ, ਕਰੋ ਚੈੱਕ ਜੀ। ਹਾਂ ਲਓ ਜੀ, ਕਰ ਲਿਓ ਚੈੱਕ, ਕਿਸੇ ਵੀਰ ਨੇ ਕੋਈ ਮਸਾਲਾ ਦੇਣਾ ਹੋਵੇ।
ਮੂੰਹੋਂ ਛਿੱਗੀ ਜੇ, ਹਾਂ, ਮੂੰਹੋਂ ਛੇ ਦੰਦ ਤੇ ਪਹਿਲਾ ਸੂਆ ਸੂਈ ਤੇ ਦੂਜੇ ਦੀ ਗੱਭਣ।
ਛੇ ਦੰਦ ਮੂੰਹ ਹੈ ਨਾ ਜੀ? ਹਾਂਜੀ, ਸਿੰਗ ਵੇਖੋ ਦੋਸਤੋ ਜੀ, ਸਭ ਤੋਂ ਪਹਿਲਾਂ ਫੇਸ ਕੁਆਲਿਟੀ ਹੈ।
ਹਾਂ, ਹੈਗੀ ਪੰਜਾਂ ਦੀ ਆ, ਉਹ ਸਾਢੇ ਚੌਂ ਦੀ ਲਾ ਲਈ, ਸਾਢੇ ਚੌਂ ਪੰਜਾਂ ਮਹੀਨਿਆਂ ਦੀ ਗੱਭਣ।
ਹਾਂ, ਸਾਢੇ ਚਾਰ ਮਹੀਨੇ ਦੀ ਕਨਫਰਮ ਹੈ ਨਾ ਜੀ? ਠੀਕ ਹੈ ਜੀ। ਬਾਕੀ ਆਹ ਕਰਿਓ ਚੈੱਕ, ਇੱਕ ਤੁਹਾਨੂੰ ਸਾਈਡ ਤੋਂ ਦਿਖਾਉਣਾ ਬਈ, ਮਾੜੀ ਡੱਕ ਕੇ ਰੱਖੀ।
ਹਾਂਜੀ ਹਾਂਜੀ,
ਆ ਲਓ ਜੀ, ਵੇਖੋ
ਲੰਮੀ ਬੜੀ।
ਬਹੁਤ ਜ਼ਿਆਦਾ ਲੈਂਥ ਹੈ ਜੀ, ਵੇਖੋ ਕਰ ਲਿਓ ਚੈੱਕ, ਹੈ ਨਾ ਜੀ।
ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਪਹਿਲਾ ਸੂਆ ਸੂਈ ਤੇ ਦੂਜੇ ਸੂਏ ਦੀ ਗੱਭਣ।
ਹਾਂ ਠੀਕ ਹੈ ਜੀ। ਦੂਜੇ ਸੂਏ ਤੇ ਗੱਬਣ, ਪੰਜ ਪੰਜ ਕਿਲੋ ਮੰਨ ਕੇ ਕੋਈ ਵੀਰ ਭੈਣ ਭਰਾ ਦਾ ਸੌਦਾ ਕਰੇ, ਇਹਦੀ ਪਹੁੰਚ ਕਿੰਨੇ ਚ ਹੋਊਗੀ ਵੀਰੇ?
ਦੁੱਧ ਛੇ ਸੱਤ ਲੀਟਰ ਆ, ਪੰਜ ਲੈ ਕੇ ਲਵੇ। ਭਾਈ ਇਹ ਧੰਨਵਾਦ, ਚੰਗੀ ਚੀਜ਼ ਦਾ ਚੰਗਾ ਮੁੱਲ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ,
ਇਹ ਮਹੀਂ ਸੱਜਰ ਲੈਣ ਜਾਈਏ ਤੇ ਇੱਕ ਸੱਤਰ ਪੈਂਹਠ ਦੋ ਲੱਖ ਦੇ ਲਾਗੇ ਮਹੀਂ ਆਉਣੀ ਜੇ, ਘੱਟ ਨਹੀਂ ਜੇ ਆਉਣੀ।
ਮਿਲਦਾ ਜੀ ਮਿਲਦਾ, ਤੇ ਗੱਲ ਹੈਗੀ। ਹਾਂਜੀ
ਹਾਂਜੀ, ਭਾਵੇਂ ਕੋਈ ਬੇਸ਼ੱਕ ਆਪਣੇ ਤੋਂ ਮਾਲ ਜਿਹੜਾ ਲੈਂਦਾ ਦੋ ਦਿਨ, ਇੱਕ ਦਿਨ, ਦਸ ਦਿਨ ਬਾਜ਼ਾਰ ਵੇਖ ਕੇ ਤੇ ਫਿਰ ਡੰਗਰ ਲਵੇ, ਬਾਜ਼ਾਰ ਨਾਲੋਂ ਆਪਣਾ ਦਸ ਪੰਦਰਾਂ ਹਜ਼ਾਰ ਭਾਅ ਛੋਟਾ ਹੀ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਦੱਸੋ ਫਿਰ ਆਪਾਂ ਕਿੰਨਾ ਮੁੱਲ ਕਰਨਾ ਵਾ?
ਮੁੱਲ ਭਾਜੀ ਵੇਖ ਲਓ, ਹੀਰਾ ਵਾ, ਹੀਰੇ ਦਾ ਤੇ ਮੁੱਲ ਨਹੀਂ ਹੁੰਦਾ ਕੋਈ।
ਆਹ ਲਓ ਜੀ, ਕਰਿਓ ਚੈੱਕ। ਬਾਕੀ ਕਿਸੇ ਕਾ ਪਾਸੋਂ ਕਮੀ ਨਹੀਂ, ਬਰੀਡ ਵੀ ਚੰਗੀ ਸੋਹਣੀ ਹੈ।
ਕਰ ਦਈਏ ਪੂਰੇ ਇੱਕ ਲੱਖ ਚ ਪਹੁੰਚ, ਇੱਕ ਪੂਰੇ ਚ ਕਰ ਦਈਏ।
ਹਾਂਜੀ, ਪੂਰੇ ਇੱਕ ਲੱਖ ਰੁਪਏ ਦੇ ਵਿੱਚ ਜੀ।
ਹਾਂਜੀ ਹਾਂਜੀ,
ਚਲੋ ਜੀ, ਲੱਖ ਰੁਪਏ ਤੋਂ ਡਿਮਾਂਡ ਹੋ ਗਈ, ਤੇ ਹੁਣ ਇਹ ਚੋਂ ਜਿਹੜਾ ਮਾਨਤਾਨ ਬਣਦਾ ਕਿੰਨਾ ਕੁ ਬਣਦਾ?
ਮਾਨਤਾ ਨੇ ਭੈਣ ਭਰਾਵਾਂ ਨੇ ਆਖਣਾ ਵੀ ਇੱਕ ਵਾਰੀ ਡਰਾਤਾ, ਪਰ ਵੀਡੀਓ ਸਾਰੀ ਵੇਖਿਓ। ਅੱਜ
ਬਾਈ ਭਾਜੀ ਹੁਣੀ ਕਹਿੰਦੇ ਵੀ ਮਾਨਤਾਨ ਪੂਰਾ ਖੁੱਲੇ ਦਿਲੋਂ ਕਰ।
ਮੈਂ ਨਾ ਪੂਰਾ ਜੀ ਅੱਜ ਨਾ ਆਫਰ ਹੀ ਲਾ ਦੇਣੀ ਆ।
ਠੀਕ ਹੈ ਜੀ,
ਇਹ ਉਦਣ ਵਾਂਗੂ ਤੁਹਾਨੂੰ ਉਦਣ ਆਖਿਆ ਨਾ ਵੀ ਵੀਡੀਓ ਛੇ ਵਜੇ ਪੈ ਜਾਣੀ ਆ, ਤੇ ਪਰ ਬਾਰਾਂ ਨਹੀਂ ਜੇ ਵੱਜਣੇ, ਤੇ ਗੁਰੂ ਦੀ ਕਿਰਪਾ ਹੀ ਬਾਰਾਂ ਵਜੇ ਹੀ ਨਹੀਂ, ਪਹਿਲੋਂ ਪਹਿਲੋਂ ਮਾਲ ਭੈਣ ਭਰਾ ਲੈ ਲੈ ਜਾਣੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਚਲੋ ਸ਼ੁਕਰ ਹੈ ਜੀ।
ਹਾਂਜੀ ਹਾਂਜੀ, ਨੱਬੇ ਚ ਕਰ ਦਈਏ।
ਹਾਂਜੀ ਦੱਸੋ ਫਿਰ ਨੱਬੇ ਚ ਕਿੰਨੀ ਕੁ ਗੁੰਜਾਇਸ਼ ਹੈ ਕਿ ਨੱਬੇ ਚ ਕੋਈ?
ਹਾਂਜੀ ਭਾਜੀ, ਇੱਕੋ ਮੁੱਲ ਹੋਣਾ ਜੇ, ਕਸਾਈ ਵਾਲਾ ਮੁੱਲ ਨਹੀਂ ਹੋਣਾ।
ਹਾਂ
ਜਿਹਨੇ ਲੈਣਾ ਉਹ ਮੈਂ ਫੋਨ ਲਾਵੇ, ਦੂਜਾ ਬਾਜ਼ਾਰ ਵੇਖ ਲੇ, ਮਈਆਂ ਆਉਂਦੀਆਂ ਰਹਿੰਦੀਆਂ, ਫੇਰ ਦਸਾਂ ਦਿਨਾਂ ਲੈ ਲੇ।
ਹਾਂ ਠੀਕ ਹੈ ਜੀ।
ਹਾਂਜੀ ਭਾਜੀ, ਛਿਆਸੀ ਹਜ਼ਾਰ ਚ ਪਹੁੰਚ ਹੋਣੀ।
ਹਾਂਜੀ ਦੱਸੋ ਜੀ ਫਿਰ। ਠੀਕ ਹੈ ਜੀ, ਵੇਖਿਆ ਟਿਕਾਣੇ ਹੀ ਜਾਇਆ ਕੰਮ ਹੈ ਨਾ ਜੀ।
ਗੱਡੀ ਕੋ ਆਪਦੀ ਲਿਆਊਗਾ ਤੇ ਪੂਰੇ ਤਿਰਾਸੀ ਹਜ਼ਾਰ ਦੀ ਮਹੀਂ ਦੇਣੀ ਜੇ, ਤਿਰਾਸੀ ਹਜ਼ਾਰ ਦੇ ਵਿੱਚ ਸੌ ਰੁਪਈਆ ਛੋਟ ਹੋਣੀ।
ਠੀਕ ਹੈ ਜੀ। ਉਹਦਾ ਵੈਸੇ ਨਾ ਇੱਕ ਲੱਖ ਰੁਪਇਆ ਸੁਣ ਕੇ ਭੈਣ ਭਰਾ ਵੀ ਡਰ ਜਾਂਦੇ ਨੇ ਵੀ ਅੱਜ ਪਤਾ ਨਹੀਂ ਕੀ ਹੋ ਗਿਆ।
ਹਾਂਜੀ ਹਾਂਜੀ, ਨਹੀਂ ਜੀ ਕੋਈ ਗੱਲ ਨਹੀਂ। ਇਹ ਆ ਵੀ ਜੇ ਚਲੋ ਮਹੀਂ ਸਾਂਭਦਾ ਵੀ ਅਗਲਾ, ਇਹ ਮੈਂ ਥੋੜਾ ਆਪਣੇ ਤੋਂ ਆ ਕੇ ਮੰਨ ਲਓ ਪੱਠੇ ਟੱਕ ਦਾ ਲੰਗਰ ਕਰਦਾ ਉਹਦੇ ਤੇ ਪਲੀ ਪਲੋਸੀ ਆ ਮਹੀਂ, ਇਹ ਨਹੀਂ ਵੀ ਕੋਈ ਅਗਲੇ ਨੂੰ ਖਰਚਾ ਕਰਨ ਦੀ ਲੋੜ ਪੈਣੀ ਆ, ਸਿਰਫ ਸਾਂਭ ਹੀ ਪੈਣੀ ਆ ਜਿਹੜੀ ਪਈ ਅੱਧ ਚ ਮੈਂ ਆਈ ਆ।
ਹਾਂਜੀ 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 ਠੀਕ ਹੈ ਜੀ। ਹਾਂ ਠੀਕ ਹੈ ਜੀ। ਬਾਕੀ ਨਾਲ ਇਹ ਗੱਲ ਹੈ ਨਾ, ਚਲੋ ਪਹੂ ਉੱਥੇ ਪੱਠਾ ਪੁੱਠਾ ਤੂੜੀ ਤੜੀ ਖਾਂਦੇ ਹੋਣੇ ਝੋਨੇ ਕੋਲ ਚਾਰ ਦਾ
ਤੇ ਦੁੱਧ ਵੀ ਛੇ ਸੱਤ ਲੀਟਰ ਆ, ਪੰਜ ਕਰਕੇ ਕੋ ਲਵੇ, ਜ਼ਿਆਦਾ ਨਹੀਂ। ਜੇ ਮੈਂ ਅਗਲਾ ਸਾਂਭੀ ਗਿਆ ਤੇ ਛੱਡਣੀ ਵੀ ਡੇਢ ਦੋ ਮਹੀਨੇ ਪੈਣੀ ਵੱਧ ਤੋਂ ਵੱਧ।
ਡੇਢ ਦੋ ਮਹੀਨੇ ਛੱਡਣੀ ਪੈਣੀ ਹੈ ਨਾ ਜੀ।
ਹਾਂਜੀ ਹਾਂਜੀ
ਅੱਧੋ ਦੇ ਜਾਣੀ ਕਿ ਅੱਧੋ ਅੱਧੋ ਅੱਧ ਚ ਆ ਗਈ ਆ।
ਹਾਂਜੀ, ਜਿੰਨਾ ਚਿਰ ਇਹਨੇ ਦੁੱਧ ਦੇਈਦਾ ਤਿੰਨਾਂ ਮਹੀਨੇ, ਉਹਨਾਂ ਚਿਰ ਇਹਨੇ ਕੋਈ ਖਰਚਾ ਨਹੀਂ, ਇਹਦਾ ਖਰਚਾ ਕੱਢਣ ਲਈ ਆਪਦਾ।
ਹਾਂਜੀ, ਖਰਚਾ ਆਪਦਾ ਕੱਢੀ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ, ਇਹ ਦੁੱਧ ਛੇ ਸੱਤ ਲੀਟਰ ਆ, ਪੰਜ ਕਹਿ ਕੇ ਦੇਣੀ ਆ, ਪਹਿਲੇ ਸੂਏ ਸੂਈ ਆ, ਦੂਜੇ ਸੂਏ ਦੀ ਗੱਭਣ ਜੇ, ਮੂੰਹੋਂ ਛਿੱਗੀ ਜੇ, ਐਮ ਉਨੱਤੀ ਦੀ ਨਸਲ ਆ।
ਬਾਕੀ ਚਲੋ ਗਾਂ ਮਾਰ ਹੂੰ ਦੂਜੇ ਸੂਏ ਤੇ ਗੱਬਣ ਹੈ ਨਾ ਜੀ। ਤੇ ਰੇਟ ਛਿਆਸੀ ਹਜ਼ਾਰ ਰੁਪਏ ਜੀ ਪਹੁੰਚ ਦੀ ਜੀ, ਛਿਆਸੀ ਹਜ਼ਾਰ ਰੁਪਏ ਸੌ ਕਿਲੋਮੀਟਰ ਤੱਕ ਦੀ ਪਹੁੰਚ ਜਾਏਗੀ ਵੀ ਗੱਡੀ ਆਪਣੀ ਲੈ, ਫਿਰ ਤਿਰਾਸੀ ਹਜ਼ਾਰ ਰੁਪਏ।
ਹਾਂਜੀ ਹਾਂਜੀ ਹਾਂਜੀ, ਤਿਰਾਸੀ ਹਜ਼ਾਰ ਦੀ ਸੌ ਰੁਪਿਆ ਛੋਟ ਹੋਣੀ।
ਠੀਕ ਹੈ ਜੀ। ਆਓ ਜੀ ਤਿੰਨ ਨੰਬਰ ਤੇ।
ਹਾਂਜੀ ਬਿਲਕੁਲ ਜਾਇਜ਼ ਆਪਾਂ ਰੱਖਣੇ ਭਾ, ਜਾਇਜ਼ ਨਹੀਂ ਜੀ ਕਰਨਾ।
ਜੈ ਜੀ ਹੈ ਜੀ, ਜੈ ਜੀ। ਹਾਂਜੀ ਜੈ ਜੀ ਹੈ ਜੀ, ਬਿਲਕੁਲ ਐ ਬਣੇ ਕਰ ਲਓ ਜੀ। ਮੈਂ ਠੀਕ ਜੀ।
ਸੂਤਨੀ ਆ।
ਆ ਲਓ ਜੀ, ਕਰਿਓ ਚੈੱਕ ਦੋਸਤੋ।
ਹਾਂ, ਆਹ ਲਓ ਜੀ, ਵੇਖੋ, ਕਰਿਓ ਚੈੱਕ। ਇਹ ਵੀ ਮੱਝ ਪੂਰੀ ਰਾਜੀ ਹੈ, ਪੂਰੇ ਵੇਖੋ ਕੱਦ ਕਾਠ ਵਾਲੀ ਹੈ।
ਚੱਲ ਪੁੱਤ।
ਤੇ ਵਰਿਆਮ ਸਿੰਘ, ਇਹ ਇਹਦੀ ਡਿਟੇਲ ਕੀ ਹੈ ਜੀ?
ਇਹ ਵੀ ਭਾਜੀ ਦੂਜੇ ਸੂਏ ਸੂਈ ਆ ਤੇ ਤੀਜੇ ਦੀ ਗੱਭਣ ਆ।
ਤੀਜੇ ਸੂਏ ਤੇ ਗੱਭਣ ਹੈ ਨਾ ਜੀ?
ਹਾਂ, ਦੁੱਧ ਛੇ ਸੱਤ ਲੀਟਰ ਜੇ ਥੱਲੇ।
ਹਾਂਜੀ।
ਹਾਂ, ਇਹ ਸਾਢੇ ਪੰਜਾਂ ਛੇਆਂ ਦੀ ਗੱਭਣ ਆ।
ਤੇ ਇਹ ਕਿੰਨੇ ਚਿਰ ਦੀ ਗੱਭਣ ਹੈਗੀ ਜੀ? ਸਾਢੇ ਪੰਜ ਤੋਂ ਛੇ ਮਹੀਨੇ ਦੀ ਗੱਭਣ ਹੈ, ਕਨਫਰਮ ਹੈ ਆਪਣੀ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਹਾਂ, ਦੁੱਧ ਛੇ ਸੱਤ ਲੀਟਰ ਹੈ ਜੀ।
ਤੇ ਦੁੱਧ ਦੱਸਿਆ ਕਿੰਨਾ? ਛੇ ਸੱਤ ਲੀਟਰ। ਕੋਈ ਸੱਤ ਲੀਟਰ ਮੰਨ ਕੇ ਸੌਦਾ ਕਰੇ ਕਿ ਛੇ ਲੀਟਰ ਮੰਨ ਕੇ?
ਸੱਤ ਆ ਜੀ, ਛੇ ਲਾਵੇ ਕੋਈ।
ਛੇ ਮੰਨ ਕੇ ਸੌਦਾ ਕਰ ਲੇ ਕੋਈ, ਹੈ ਨਾ ਜੀ? ਲਿਆਓ ਜੀ ਤੋਰੋ।
ਹਾਂਜੀ, ਇਹ ਵੀ ਮਹੀਂ ਨੀਲੀ ਰਾਵੀ ਚ ਆਉਂਦੀ ਆ।
ਠੀਕ ਹੈ ਜੀ। ਕ੍ਰੋਸ ਅੰਗ ਰੱਖਦੀ ਨੀਲੀ ਰਾਵੀ ਦੇ ਨਾਲ, ਕਰਿਓ ਚੈੱਕ।
ਅੱਖ ਬਿੱਲੀ ਆ, ਅੱਖਾਂ ਬਿੱਲੀਆਂ ਜੀ।
ਅੱਖਾਂ ਦੋਵੇਂ ਬਿੱਲੀਆਂ ਮਣਕਿਆਂ, ਚਿਹਰੇ ਤੇ ਵੀ ਕੱਟ ਹੈਗਾ ਜੀ।
ਹਾਂ, ਇਹ ਮੈਂ ਬਾਰਡਰ ਬੈਲਟ ਦੀ ਹੈ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ, ਇਹ ਵੀ ਰਾਜੀ ਆ ਪੂਰੀ। ਆ ਕਰ ਲਿਓ, ਉਹਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਿਓ। ਧਾਰਾਂ ਧੂਰਾਂ ਵਰਿਆਮ ਸਿੰਘ ਜੀ ਚਾਰੇ ਥਾਂ ਚ ਐ ਬਰਾਬਰ ਨਾ?
ਮੈਂ ਨਾ ਜੀ ਵਧੀਆ, ਇਹ ਤੇ ਦੁੱਧ ਦਿੰਦੀ ਚੈੱਕ ਹੋਏ ਨਹੀਂ ਆ ਤੇ ਐ ਆਉਂਦੀ ਵੀਹ ਦੀ ਮੋਟਰਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਦੋਸਤੋ, ਛੇ ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਦਾ ਸੌਦਾ ਕਰ ਲੇ।
ਹਾਂਜੀ ਹਾਂਜੀ,
ਤੇ ਹਾਂਜੀ, ਸਾਢੇ ਪੰਜਾਂ ਤੋਂ ਸਾਢੇ ਪੰਜਾਂ ਛੇ ਮਹੀਨੇ,
ਅੱਖ ਬਿੱਲੀ। ਹਾਂਜੀ, ਸਾਢੇ ਪੰਜਾਂ ਦੀ ਆ, ਛੇਆਂ ਦੀ ਲਾ ਲੇ, ਛੇਆਂ ਦੀ ਆ ਕੋਈ ਸਾਢੇ ਪੰਜਾਂ ਦੀ ਲਾ ਲੇ।
ਸਾਢੇ ਪੰਜਾਂ ਛੇ, ਸਾਢੇ ਪੰਜ ਮੰਨ ਕੇ ਕੋਈ ਚੱਲੇ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਸਾਢੇ ਪੰਜਾਂ ਛੇਆਂ ਦੀ ਹੋਊਗੀ, ਘੱਟ ਨਾ ਹੋਊਗੀ।
ਠੀਕ ਹੈ। ਬਾਕੀ ਚਲੋ ਦੋ ਚਾਰ ਦਿਨ ਦਾ ਵਾਧਾ ਘਾਟਾ ਹੋ ਜਾਂਦਾ ਕਦੇ। ਠੀਕ ਹੈ ਜੀ।
ਤੇ ਬਾਕੀ ਦੁੱਧ ਛੇ ਸੱਤ ਆ ਕੋਈ ਛੇ ਲਾ ਲੇ।
ਠੀਕ ਹੈ ਜੀ, ਲੈ ਜਾਓ ਜੀ।
ਤੇ ਰੇਟ ਬਾਕੀ ਆਪਾਂ ਕਰ ਦਿੰਦੇ, ਰੇਟ ਬਿਲਕੁਲ ਹੀ ਜਾਇਜ਼ ਆ, ਲੱਕੀ ਡਰਾ ਹੀ ਅੱਜ ਕਰ ਦਈਏ ਪੈਂਹਠ ਚ, ਪੂਰੇ ਸੱਠ ਹਜ਼ਾਰ ਚ ਪਹੁੰਚ ਜੇ ਸੌ ਕਿਲੋਮੀਟਰ।
ਹਾਂਜੀ। ਠੀਕ ਹੈ ਜੀ। ਕਰੋ ਜੀ। ਠੀਕ ਹੈ ਜੀ।
ਗੱਡੀ ਕੋ ਆਪਦੀ ਲਿਆਉਂਦਾ ਸਤਵੰਜਾ ਹਜ਼ਾਰ ਦੀ।
ਹਾਂਜੀ, ਤੇ ਉਦਾਂ ਸੱਠ।
ਦੂਜੇ ਸੂਏ ਝੋਟੀ ਸੂਈ ਆ, ਤੀਜੇ ਸੂਏ ਦੀ ਗੱਭਣ ਜੇ, ਨੀਲੀ ਰਾਵੀ ਚ ਆਉਂਦੀ ਆ ਤੇ ਦੁੱਧ ਸੱਤ ਆ ਕੋਈ ਛੇ ਲਾਲੇ ਤੇ ਸਾਢੇ ਪੰਜਾਂ ਛੇਆਂ ਦੀ ਗੱਭਣ।
ਹਾਂਜੀ। ਬਾਕੀ ਠੰਡੀ ਹੈ ਨਾ, ਸੀਸ ਲਾ ਕੇ ਪੂਰੀ ਹੈ ਜਿੱਥੇ ਆਹ ਟੱਕੀ ਖਲੋਤੀ ਲਰਮਾਨਾ ਹੈ ਖਲੋਤੀ ਹੈ।
ਹਾਂ, ਠੰਡੀ ਸੀਲ, ਜਿੱਥੇ ਮਰਜ਼ੀ ਖਿਲਾਰ ਦੋ, ਬਰਫ ਵਰਗੀ ਠੰਡੀ ਆ। ਹਾਂਜੀ ਹਾਂਜੀ,
ਠੀਕ ਹੈ ਜੀ। ਇਹਦੀ ਕਿੰਨੇ ਚ ਪਹੁੰਚ ਦੱਸਿਆ ਜੀ? ਸੱਠ ਹਜ਼ਾਰ।
ਇਹ ਸੱਠ ਚ ਪਹੁੰਚ, ਉਦਾਂ ਸਤਵੰਜਾ।
ਸੱਠ ਹਜ਼ਾਰ ਚ ਇਹਦੀ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੇ ਲਈ ਸਤਵੰਜਾ ਹਜ਼ਾਰ ਦੀ।
ਹਾਂਜੀ
ਛੇ ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੈਂਦਾ ਜੀ, ਹੈ ਨਾ ਜੀ?
ਹਾਂਜੀ ਹਾਂਜੀ
ਲਓ ਜੀ, ਕਰਿਓ ਚੈੱਕ। ਸਾਢੇ ਪੰਜ ਮਹੀਨੇ ਦੀ ਗੱਭਣ। ਆ ਲਓ ਜੀ। ਵੈਸੇ ਤਾਂ ਟਾਈਮ ਛੇ ਮਹੀਨੇ ਦਾ, ਬਾਈ ਕਹਿੰਦਾ ਵੀ ਚਲੋ ਸਾਢੇ ਪੰਜ ਮਹੀਨੇ ਕਹਿਣੀ ਆਪਾਂ।
ਹਾਂਜੀ
ਇਹਦੋਂ ਅੱਗੇ ਆ ਗਿਆ ਜੀ ਚਾਰ ਨੰਬਰ।
ਹਾਂਜੀ।
ਬੋਲੋ ਜੀ ਸ਼ਾਹ ਜੀ ਇਹਦੇ ਬਾਰੇ। ਆ ਲਓ ਦੋਸਤੋ, ਚੈੱਕ ਕਰ ਲਿਓ, ਗਾਵਾਂ ਵਰਗਾ ਸੁਭਾਅ ਦਾ, ਠੰਡਾ ਤੇ ਬਿਨਾਂ ਬੱਚੇ ਤੋਂ, ਬਿਨਾਂ ਪਹਾੜੇ ਤੋਂ, ਬਿਨਾਂ ਵੰਡ ਤੋਂ।
ਆ ਵੇਖੋ ਜੀ, ਛੇਆਂ ਮਹੀਨਿਆਂ ਦੀ ਮੈਂਹ ਗੱਭਣ ਤੇ ਦੁੱਧ ਛੇ ਸੱਤ ਲੀਟਰ ਜੀ, ਤੇ ਪੰਜ ਕਹਿ ਕੇ ਦੇਣੀ ਆਪਾਂ।
ਆਹ ਧਾਰਾਂ ਜੀ ਦੇਖ ਕਰ ਲਿਓ। ਹਾਂਜੀ। ਤੇ ਮਿਲਦੀ ਐਨ ਵੇਖ ਲਓ ਮਸਤ ਤੜਕਾ। ਠੀਕ ਹੈ ਜੀ।
ਹਾਂਜੀ ਹਾਂਜੀ, ਆ ਵੇਖੋ ਜੀ, ਭਾਵੇਂ ਇਦਾਂ ਹੀ ਚੋਲੋ, ਲਿਆਂਦੀ ਵੀ ਹੁਣੇ ਆਪਾਂ, ਕੋਈ ਘਰ ਬਗਾਨਾ ਨਹੀਂ ਇਹਨੇ ਕੀਤਾ।
ਐਨ ਮਸਤ ਖਲੋਤੀ ਜੀ, ਵੇਖ ਲਓ, ਚੈੱਕ ਕਰ ਲਿਓ। ਲਓ ਜੀ, ਕਰ ਲਿਓ ਚੈੱਕ ਦੋਸਤੋ। ਆਹ ਚੀਜ਼ਾਂ ਜਿਹੜੀਆਂ ਬੜੀਆਂ ਘੱਟ ਮਿਲਦੀਆਂ ਜੀ ਮੱਝਾਂ ਦੇ ਵਿੱਚ, ਜ਼ਿਆਦਾ ਕਰਕੇ ਗਾਵਾਂ ਦੇ ਵਿੱਚ ਮਿਲ ਜਾਂਦੀ, ਪਰ ਮੱਝਾਂ 'ਚ ਬਹੁਤ ਘੱਟ ਚੀਜ਼ ਮਿਲਦੀ ਹੈ ਨਾ।
ਆ ਵੇਖੋ, ਆ ਵੇਖੋ ਜੀ, ਚੋਣ ਵੀ ਦੇਖੋ, ਇੱਧਰ ਦੇਖੋ, ਚੋਣ ਵੀਹ ਦੀ ਮੋਟਰ ਵਾਂਗੂ ਜੀ।
ਇੱਕ ਨੰਬਰ ਦੀ ਚੁਆਈ ਹੈ ਨਾ। ਆਹ ਧਾਰਾਂ ਮੈਂ ਵਿਖਾਤੀ, ਆਹ ਵੇਖੋ। ਲਓ ਜੀ, ਕਰਿਓ ਚੈੱਕ, ਹੈ ਨਾ ਜੀ?
ਹਾਂਜੀ ਹਾਂਜੀ, ਲਓ,
ਬਾਕੀ ਐ ਲੱਤਾਂ ਕੱਢ ਕੇ ਖਲੋਗੀ, ਵੇਖ ਲਓ, ਹੈ ਨਾ ਜੀ?
ਅਜੇ ਚੋਈ ਨੂੰ ਇਹਨੂੰ ਸਾਰਾ ਡੇਢ ਘੰਟਾ ਆਇਆ ਜੀ।
ਲਓ ਜੀ, ਕਰਿਓ ਚੈੱਕ, ਹੈ ਬੜੀ ਮਸਤ ਮੱਝ ਹੈ ਤੇ
ਹਾਂਜੀ ਹਾਂਜੀ, ਇਹ ਭਾਜੀ ਪਹਿਲਾ ਸੂਆ ਸੂਈ ਤੇ ਦੂਜੇ ਸੂਏ ਜੀ ਗੱਭਣ ਜੀ ਛੇ ਮਹੀਨਿਆਂ ਦੀ।
ਛੇ ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ?
ਹਾਂ, ਦੁੱਧ ਭਾਜੀ ਛੇ ਸੱਤ ਲੀਟਰ ਹੀ ਹੋਊਗਾ।
ਹਾਂਜੀ।
ਆਪਾਂ ਪੰਜ ਕਹਿ ਕੇ ਦੇਣੀ, ਦੁੱਧ ਜੇ ਸੱਤ ਆ ਤੇ ਛੇ ਹੋ ਜਾਊਗਾ।
ਛੇ ਹੋ ਜਾਊਗਾ, ਹੈ ਨਾ ਜੀ?
ਹਾਂਜੀ ਹਾਂਜੀ, ਆ ਪੰਜ ਕਹਿ ਕੇ, ਪਹਿਲੀ ਗੱਲ ਤਾਂ ਛੇ ਹੀ ਹੋਊਗਾ ਜੀ ਦੁੱਧ।
ਠੀਕ ਹੈ ਜੀ। ਪੰਜ ਕਹਿ ਕੇ ਸੌਦਾ ਕਰ ਲਏ ਕੋਈ। ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਇਹਨੇ ਮੈਨੇ ਕਰਨਾ ਹੀ ਨਹੀਂ ਆ।
ਚਲੋ ਜੀ। ਕਰਨਾ ਨਹੀਂ, ਹਾਂਜੀ
ਹਿਸਾਬ ਨਾਲ ਵੇਖ ਲਓ ਤੁਸੀਂ, ਹੁਣੇ ਗੱਡੀ ਤੋਂ ਲਾਈ ਤੇ ਥੱਲੇ ਬਹਿ ਗਏ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਨੇ ਤੇ ਜਿਹਦੇ ਘਰੇ ਚਲ ਗਈ ਇਹਦਾ ਲੈਣਾ ਦੇਣਾ ਦੇਣਾ ਜੀ।
ਤੇ ਠੀਕ, ਚਲੋ ਜੀ, ਕਰਿਓ ਚੈੱਕ।
ਹਾਂਜੀ ਹਾਂਜੀ,
ਹਾਂਜੀ। ਬਾਕੀ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ ਵਾ।
ਲਓ ਜੀ, ਕਰਿਓ ਚੈੱਕ ਦੋਸਤੋ, ਰਾਜੀ ਆ ਪੂਰੀ ਕਰਮਾਲੀ।
ਭਾਜੀ ਪਹਿਲਾ ਸੂਆ ਸੂਈ ਤੇ ਦੂਜੇ ਦੀ ਗੱਭਣ।
ਹਾਂਜੀ, ਦੂਜੇ ਸੂਬੇ ਤੇ ਗੱਭਣ ਹੈ ਨਾ ਜੀ, ਛੇ ਮਹੀਨੇ ਦੀ ਕਨਫਰਮ।
ਹਾਂਜੀ, ਛੇ ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਸੱਤ ਆ ਕੋਈ ਛੇ ਵਾਲੀ
ਹਾਂਜੀ, ਬਾਕੀ ਸੀਲਸ ਲੱਗ ਤੇ ਇੰਨੀ ਕਿ ਜ਼ਿਆਦੀ ਹੈ, ਗਾਵਾਂ ਨਾਲੋਂ ਵੀ ਜ਼ਿਆਦੀ ਹੈ ਨਾ।
ਤੇ ਮਿਲਦੀ ਪਹਾੜੇ ਤੇ। ਬਾਕੀ ਇੱਧਰ ਦੇਖੋ ਠੰਡੀ ਬਰਫ ਵਰਗੀ।
ਆ ਲਓ ਜੀ, ਆ ਲਓ ਜੀ, ਵੇਖੋ ਜੀ, ਆਹ ਚੀਜ਼ਾਂ ਜਿਹੜੀਆਂ ਬੜੀਆਂ ਘੱਟ ਮਿਲਦੀਆਂ ਜੀ, ਹੈ ਨਾ ਜੀ।
ਲਓ ਜੀ, ਆ ਵੇਖੋ ਭਾਜੀ, ਨਾਲ ਗੱਭਣ ਤੇ ਨਾਲ ਤੇ ਠੰਡੀ ਸੀਲ ਬਰਫ ਵਰਗੀ।
ਹਾਂ, ਨਾਲ ਦੁੱਧ ਤੇ ਬਾਕੀ ਬਾਕੀ ਸੀਲਸ ਲੱਗ ਪੂਰੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਛੇ ਕਿਲੋ ਦੁੱਧ ਮੰਨ ਕੇ ਕੋਈ ਵੀ ਭੈਣ ਭਰਾ ਸੌਦਾ ਕਰ ਲੈ।
ਹਾਂਜੀ
ਲਓ ਜੀ, ਕਰਿਓ ਚੈੱਕ। ਇਹਦੀ ਪਹੁੰਚ ਵਰਿਆਮ ਕਿੰਨੀ ਚ ਹੋਊਗੀ?
ਭਾਜੀ ਇਹਦਾ ਤਾਂ ਹੁਣ ਇਹ ਤਾਂ ਸੀਲੀ ਦਾ ਮੁੱਲ ਦਸ ਹਜ਼ਾਰ ਵੱਧ ਗਿਆ।
ਇਹਨੇ ਡੇਢ ਚ ਚਾਹੀਦੀ ਹੈ, ਜਿਹੜੇ ਚ ਚੁਗਣ ਵਾਲੀ ਮੈਂ ਖਿਲਾਰ ਕੇ
ਹਾਂ ਜੀ, ਇਹ ਤੇ ਗੱਲ ਹੈਗੀ ਹੈ ਜੀ।
ਉਹ ਬੁੜੀ ਸੱਚੀ ਨਿਕਲੀ।
ਅੱਗੇ ਆਪਣੇ ਕੋਲ ਇੱਕ ਮੱਝ ਆਈ ਨਾ, ਆਪਾਂ ਜਿਹੜੀ ਉਦੋਂ ਪਾਈ ਸੀ ਪਹਿਲੀ ਵੀਡੀਓ ਚ ਇੱਕ, ਉਹ ਵੀ ਮੱਝ ਇਦਾਂ ਜਿੱਥੇ ਮਰਜ਼ੀ ਡੱਕ ਕੇ ਆਪਾਂ ਵੇਚਣਾ।
ਹਾਂਜੀ ਹਾਂਜੀ
ਭੈਣਾਂ ਦੀ ਜਦੋਂ ਪ੍ਰਾਹੁਣੇ ਉਹਨੂੰ ਵਿੱਚ ਲਈ ਹੈ।
ਹਾਂਜੀ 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 ਮੈਂ ਹੀ ਆਵੇ ਮੁੱਲ ਵੀ ਆਪਾਂ ਥੱਲੇ ਬਹਿ ਕੇ ਕਰੀ ਜਾਣਾ ਇਹਦਾ।
ਠੀਕ ਹੈ ਜੀ, ਫਰੈਜ ਹੀ ਆ ਜੀ, ਜਦੋਂ ਮਰਜ਼ੀ ਕੱਢੋ ਦੁੱਧ ਖੋਲੋ। ਲਓ ਜੀ, ਆਹ ਵੇਖੋ ਜੀ, ਹੈ ਜੀ, ਦੁਬਾਰਾ ਫੇਰ ਪਾਉ ਬਹਿ ਗਿਆ ਥੱਲੇ।
ਇਹ ਮੈਂ ਨਾ ਕਮਾਲ ਦੀ
ਲਓ ਜੀ, ਧਾਰਾਂ ਵੇਖ ਲਓ ਜੀ, ਤੁਸੀਂ ਚੈੱਕ ਕਰ ਲਿਓ, ਛੜਾਕਲ ਨਹੀਂ ਜੇ ਕੋਈ, ਵੇਖ ਲਓ। ਹੈ ਮੈਂ ਗਾਲੀ ਪੈ ਗਈ ਜੀ ਮੇਰੇ ਹਿਸਾਬ ਨਾਲ, ਮੈਂ ਪਸਮੋਂ ਨਹੀਂ ਵੇਖ ਲਿਓ।
ਗਾਲੀ ਪੈ ਗਈ, ਮੈਂ ਗਾਲੀ ਵੇਖ ਗਾਲੀ ਵੇਖ।
ਹਾਂਜੀ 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 ਹਾਂ
ਠੀਕ ਹੈ ਜੀ।
ਵਾਹ,
ਰੇਜੀ ਆ ਤੇ
ਹਾਂਜੀ, ਇਹਦਾ ਮੁੱਲ ਕਰ ਦਿਓ ਜੀ ਇਦਾਂ ਹੀ ਫਿਰ।
ਹੁਣ ਤੇ ਡੇਢ ਕਰਾਂਗੇ ਆਪਾਂ।
ਨਹੀਂ ਦੇ
ਚਾਹੀਦਾ ਜੀ, ਹੁਣ ਤੇ ਬਣਦਾ
ਹਾਂਜੀ
ਮਾਤਾ ਬਿਲਕੁਲ ਸੱਚੀ ਨਿਕਲੀ।
ਹੱਕ ਬਣਦਾ ਹੁਣ ਤੇ, ਹਨਾ।
ਕਿੱਦਾਂ?
ਹੁਣ ਤੇ ਮੈਂ ਹੱਕ ਬਣਦਾ ਡੇਢ ਦਾ ਬਣਦਾ ਬਣਦਾ ਜੀ, ਹੁਣ ਤੇ ਹੱਕ ਬਣਦਾ
ਨਹੀਂ ਹੁਣ ਤੇ ਡੇਢ ਕਰਨਾ
ਜੈ ਜੀ ਕਰਦਾ
ਜੀ। ਦੱਸੋ ਜੀ ਫਿਰ।
ਕਿ ਨਹੀਂ? ਨਹੀਂ ਪਈ ਜਾ ਵੇਖੋ ਪਸੰਦ ਪਈ ਆ ਤੁਰਦੀ ਆਉਂਦੀ
ਆ ਲਓ ਜੀ, ਲਓ ਦੋਸਤੋ, ਸਭ ਤੋਂ ਵੱਡੀ ਗੱਲ ਵੇਖ ਲਓ, ਵਿਚਾਰੀ ਕਰਮ ਵਾਲੀ ਐ ਪਸਮੇ ਤੇ ਗਾਲੀ ਵੇਖ ਲਿਓ ਤੇ ਮੈਂ
ਗਾਲੀ ਹੈਗੀ ਆ।
ਹਾਂਜੀ
ਆਹ ਵੇਖਿਓ, ਮੈਂ ਇਹਦੀ ਗਾਲੀ ਵੇਖਿਓ, ਇਹ ਨਾ ਵੀ ਬੰਦਾ ਅੱਗੇ ਜਾਣ ਕੇ ਇਹਦਾ ਵੇਖ ਲਓ, ਚੈੱਕ ਕਰ ਲਿਓ। ਇਹ ਆ ਵੇਖ ਲਓ, ਆਹ ਕਰੋ ਚੈੱਕ, ਆਹ ਚੀਜ਼ ਕਿਤੇ ਮਿਲਣੀ ਜੀ?
ਇਹ ਆਹ ਪੈ ਗਈ ਗੱਲ, ਕਮਾਲ ਦੀ ਗੱਲ।
ਹਾਂਜੀ
ਲੇਵਾ ਮੈਂ ਕੱਢੂ ਕਿਤੇ ਖਤਮਾ ਲਾ ਦੂਗੀ।
ਆ ਲਓ ਜੀ, ਵੇਖੋ ਜੀ,
ਦੱਸੋ ਜੀ, ਕਰ ਦਈਏ ਨੱਬੇ ਚ?
ਕਰੋ ਜੀ ਜ਼ਰੂਰ ਨੱਬੇ ਚ ਕਰੋ।
ਇਹ ਤੇ ਹੁਣ ਮੈਂ ਨਾ ਆਪਣਾ
ਹੁਣ ਤੇ ਹੱਕ ਬਣਦਾ ਆ ਕੇ ਪੂਰਾ,
ਹਾਂਜੀ
ਇਹ ਤੇ ਹੁਣ ਲੈਣ ਵਾਲੇ ਦੱਸਣਗੇ ਮੁੱਲ ਕਰੀਏ ਦਾ ਹੈ,
ਹੁਣ ਤੇ ਪੂਰਾ ਹੱਕ ਬਣਦਾ ਆ ਕੇ। ਹੁਣ ਤੇ ਵੀਹ ਭੈਣ ਭਰਾ ਆਪੇ ਜੱਜਮੈਂਟ ਕਰ ਲੈਣਗੇ, ਮੈਂ ਨਾ ਮੁੱਲ ਦਾ ਕਰੀਏ।
ਨਹੀਂ ਹੁਣ ਤੇ ਮੈਨੂੰ ਲੱਗਦਾ ਪੈਸਿਆਂ ਚ ਪੌਂਡਾਂ ਚ ਹੋ ਗਈ ਵਾਲੀ।
ਇਹਦਾ ਮੁੱਲ ਕਰੀਏ ਨਾ ਉਤਰੇ ਕਰਾਈਏ।
ਹੁਣ ਮੁੱਲ ਭੈਣ ਭਰਾਵਾਂ ਤੋਂ ਕਰਾਈਏ, ਜਿਹੜੇ ਭੈਣ ਭਰਾ ਵੀਡੀਓ ਵੇਖਦੇ ਹੈ।
ਹੁਣ ਮੁੱਲ ਫੋਨ ਤੇ ਕਰੀਏ, ਮੈਂ ਨਾ ਹੁਣ ਮੁੱਲ ਫੋਨ ਤੇ ਕਰੀਏ।
ਫੋਨ ਤੇ ਨਹੀਂ ਕਰਨਾ ਆਪਾਂ, ਆਪਾਂ ਮੁੱਲ ਵੀਡੀਓ 'ਚ ਹੀ ਕਰਨਾ।
ਹਾਂਜੀ ਇਹਦੀ ਭਾਜੀ ਇੱਕੀ ਵਾਰੀ
ਦੱਸੋ ਜੀ, ਦੱਸੋ। ਇੱਕ ਹੀ ਯਾਰੀ
ਉਦਾਂ ਤੇ ਭਾਜੀ ਮੁੱਲ ਆਪਾਂ ਇਹਦਾ ਕਰਨਾ ਹੈ ਅੱਸੀ ਪਚਾਸੀ,
ਹੁਣ ਉੱਠ ਬਹੁਤ ਥੱਲੇ ਹੋ ਗਏ ਤੂੰ ਹੁਣ।
ਨਹੀਂ ਮੇਰੇ ਆਉਂਦਾ ਨਹੀਂ, ਮੁੱਲ ਆਪਾਂ ਕਰਕੇ ਉੱਠਣਾ।
ਆਪਾਂ ਜੈ ਜੀ ਜੈ ਜੀ ਕਰਨਾ ਆਪਾਂ
ਠੀਕ ਹੈ ਜੀ, ਹਲੋ ਜੀ, ਫੇਰ ਭਾਊ ਬਹਿ ਗਿਆ ਥੱਲੇ, ਵੇਖ ਲਓ ਹੁਣ।
ਇੱਕੀ ਵਾਰੀ ਇਹਦੀ ਨਾ ਅੱਸੀ ਚ ਪਹੁੰਚ ਕਰ ਦਈਏ।
ਹਾਂਜੀ, ਅੱਸੀ ਦੀ ਜ਼ਿਆਦਾ ਨਹੀਂ ਖੜਾ ਜਾਂਦਾ, ਜੈ ਜੈ ਕਰਦੀ ਹੈ ਭਾਜੀ, ਕਿੰਨਾ ਕਰਦੀ ਜੈ?
ਹੂੰ ਅਠੱਤਰ ਕਰ ਦਈਏ ਕਿ ਹੋਰ ਕਰਾਉਣਾ?
ਨਹੀਂ ਹੋਇਆ ਜੀ, ਨਹੀਂ
ਸਤੱਤਰ ਕਰ ਦੇ।
ਹੂੰ ਸਤੱਤਰ, ਪੂਰੇ ਸਤੱਤਰ ਹਜ਼ਾਰ ਚ ਪਹੁੰਚ ਜੇ।
ਸਤੱਤਰ ਭਾਜੀ ਕਹਿੰਦੇ ਇੱਕ ਹਜ਼ਾਰ ਰੁਪਇਆ ਛੱਡ। ਹਾਂਜੀ, ਚੁਹੱਤਰ ਹਜ਼ਾਰ ਦੀ ਹੈ ਨਾ ਜੀ।
ਗੱਡੀ ਕੋ ਆਪਦੀ ਲਿਆਉਂਦਾ ਚੁਹੱਤਰ ਹਜ਼ਾਰ ਦੀ।
ਆਹ ਚੀਜ਼ ਨਹੀਂ ਮਿਲਣੀ, ਆਹ ਵੇਖ ਲਿਓ, ਵੇਖ ਲਓ, ਮੈਂ ਗਾਲੀ ਪਈ ਐ।
ਭਾਜੀ ਛੇ ਮਹੀਨਿਆਂ ਦੀ ਗੱਭਣ, ਛੇ ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਸੱਤ ਲੀਟਰ ਆ ਕੁਛ ਛੇ ਵਾਲੇ।
ਹਾਂ, ਠੀਕ ਹੈ ਜੀ।
ਪਹਿਲੀ ਗੱਲ ਤੇ ਇਹਨੇ ਮੈਨੇ ਜਾ ਕੇ ਦੂਜੇ ਥਾਂ ਦਾ ਕਰਨਾ ਨਹੀਂ।
ਇਹਦਾ ਆਨੰਦ ਦੂਗੀ।
ਹਾਂ,
ਆ ਵੇਖੋ ਫੇਰ ਭੈਵਾਂ ਭਰਾਵਾਂ ਆਖਣਾ ਦੀ ਸਿਫਤ ਹੀ ਕਰੀ ਜਾਂਦਾ ਭਾਜੀ, ਚੀਜ਼ ਸਿਫਤ ਕਰਨ ਵਾਲੀ ਦੀ ਸਿਫਤ।
ਜਿਹੜੀ ਚੀਜ਼ ਦੀ ਸਿਫਤ ਉਹਦੀ ਕਰਨੀ ਪੈਂਦੀ ਹੈ ਨਾ ਜੀ।
ਹਾਂਜੀ ਹਾਂਜੀ ਛੇ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਕਿਲੋ ਦੁੱਧ ਤੇ ਪਹਿਲੇ ਸੂਏ ਸੂਈ ਜੇ ਤੇ ਦੂਜੇ ਦੀ ਗੱਭਣ ਦੀ।
ਹਾਂ ਹਾਂ, ਠੀਕ ਹੈ ਜੀ। ਹਾਂਜੀ, ਐ ਨੂੰ ਹੋਇਓ ਮਾੜਾ ਜੀ। ਲਓ ਜੀ, ਵੇਖ ਲਿਓ, ਐ ਪੂਰੀ ਐ ਮਸਤ ਖਲੋਤੀ ਜੀ, ਜਿੱਥੇ ਲੱਤ ਰੱਖੀ ਉੱਥੇ ਹੀ ਲੱਤ ਰੱਖੀ ਹੈ ਨਾ।
ਆ ਵੇਖੋ ਜੀ, ਇਹਨੇ ਤੇ ਕਿਤੇ ਨਾ ਜੀਤੋਂ ਚਲ ਗਈ ਨਾ, ਇਹਨੇ ਲੈਣਾ ਦੇਣਾ ਦੇਣਾ ਨਹੀਂ ਕਿਸੇ ਦਾ। ਇਹ ਤੇ ਕੈਮਰੇ ਤੋਂ ਸੰਗੀ ਜਾਂਦੀ ਆ।
ਠੀਕ ਹੈ ਜੀ, ਲਓ ਜੀ, ਇਹ ਤੇ ਗੱਲ ਹੈਗੀ, ਸ਼ਰਮੀਲੀ
ਹਾਂਜੀ ਹਾਂਜੀ
ਨਹੀਂ ਸੀ ਉਹ ਸੱਚੇ ਨਿਕਲਿਆ।
ਹੈ ਵਿਚਾਰੀ, ਹੈ ਨਾ ਜੀ।
ਹਾਂਜੀ ਹਾਂ
ਠੀਕ ਹੈ ਜੀ, ਸਤੱਤਰ ਹਜ਼ਾਰ ਰੁਪਏ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਜੀ।
ਹਾਂਜੀ ਸਤੱਤਰ ਚ ਪਹੁੰਚ, ਹੋਰ ਹਜ਼ਾਰ ਛੱਡ ਦਿੰਨੇ।
ਠੀਕ ਹੈ ਜੀ, ਛਿਹੱਤਰ ਹਜ਼ਾਰ ਹੋ ਗਏ,
ਛਿਹੱਤਰ ਚ ਪਹੁੰਚ ਗੱਡੀ ਕੋ ਆਪਦੀ ਲਿਆਓ, ਤਿਹੱਤਰ ਹਜ਼ਾਰ ਦੀ ਮਹੀਂ ਦੇਣੀ ਜੇ, ਸੌ ਰੁਪਿਆ ਛੋੜ ਹੋਣੀ ਜੇ, ਹੁਣ ਨਾ ਕਸਾਈ ਕਰੇ ਕੋਈ।
ਤਿਹੱਤਰ ਹਜ਼ਾਰ, ਬਿਲਕੁਲ ਛੋਟਾ ਜਿਹਾ। ਠੀਕ ਹੈ ਜੀ।
ਹਾਂਜੀ ਹਾਂ, ਮੈਂ ਨਾ ਜੀ ਇਹਦੇ ਗੁਣ ਇਹ ਤੋਂ ਹੀ ਆ।
ਬਾਕੀ ਇਹਦੇ ਗੁਣ ਤੁਸੀਂ ਵੇਖ ਹੀ ਲਏ ਆ ਜੀ, ਹੈ ਨਾ ਜੀ? ਹਾਂਜੀ, ਆਓ ਜੀ, ਇਹਦੇ ਬਾਰੇ ਦੱਸੋ।
ਹਾਂਜੀ ਗਾੜੀ ਭਾਜੀ ਆ ਵੀ ਪਹਿਲਾ ਸੂਆ ਝੋਟੀ
ਹਾਂਜੀ, ਇਹ ਵੀ ਚੰਗੇ ਸੀਮਨ ਦੀ ਜਾਪਦੀ ਹੈ ਨਾ ਜੀ।
ਸੂਈ। ਹਾਂ, ਇਹ ਇਹ ਜਿਹੜੀ ਹੈ ਨਾ, ਇਹ ਵੀ ਚੰਗੇ ਸੀਮਨ ਦੀ ਆ ਤੇ ਇਹ ਪਿਓਰ ਮੋਹਰਾ ਜੇ ਤੇ ਇਹ ਅੱਠ ਲੀਟਰ, ਹਾਂ ਅੱਠ ਲੀਟਰ ਦੁੱਧ ਇਹਦੇ ਥੱਲੇ।
ਹਾਂਜੀ ਹਾਂਜੀ। ਅੱਛਾ ਜੀ, ਹੁਣ ਜਿਹੜਾ ਚੋਣ ਡਈ ਹੈ। ਹਾਂਜੀ,
ਇਹ ਪੰਜਾਂ ਮਹੀਨਿਆਂ ਦੀ ਨਾ,
ਪੰਜਾਂ
ਪੰਜਾਂ ਮਹੀਨੇ ਕਨਫਰਮ ਚੈੱਕ ਪਾਸ ਹੈ ਨਾ ਜੀ?
ਇਹ ਪੰਜਾਂ ਮਹੀਨਿਆਂ ਦੀ ਚੈੱਕ ਪਾਸ। ਹਾਂ, ਦੁੱਧ ਅੱਠ ਲੀਟਰ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਠੀਕ ਹੈ ਜੀ, ਮਿਲਦੀ ਪਹਾੜੇ ਤੇ ਹੈ ਨਾ ਜੀ?
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਤੋਰੋ ਉਹਨੂੰ ਵੀ।
ਸਾਂਭਦੇ ਨਹੀਂ ਲੋਕ ਡੰਗਰਾਂ ਸਾਂਭ ਜਾਂਦਾ।
ਇਹੋ ਹੀ ਗੱਲ ਹੈ ਜੀ ਭਾਜੀ।
ਮੈਂ ਤੇ ਪਾਉਣੇ ਆ ਮੈਂ ਮੈਂ ਨਾਮ ਤੇ ਕਰਨ ਵਾਲੀ
ਹਾਂਜੀ ਹਾਂਜੀ, ਖੜਨ ਵਾਲੀ ਹੈ ਭਾਜੀ, ਇਹ ਤੇ ਗੱਲ ਹੈਗੀ। ਹਾਂ ਲਓ ਜੀ, ਕਰਿਓ ਚੈੱਕ। ਸੂਆ ਪਹਿਲਾ ਤੇ ਪੰਜਾਂ ਮਹੀਨੇ ਦੀ ਗੱਭਣ ਵਰਿਆ, ਪੰਜਾਂ ਮਹੀਨੇ ਦੀ ਵਰਿਆ ਚੈੱਕ ਪਾਸ।
ਹਾਂਜੀ, ਪੰਜਾਂ ਦੀ ਚੈੱਕ ਪਾਸ।
ਦੁੱਧ ਛੇ ਕਿਲੋ ਜੀ, ਅੱਠ ਕਿਲੋ ਦੁੱਧ ਮੌਜੂਦਾ ਹੁਣ ਜਿਹੜਾ ਚਵਾਉਣ ਡਈ ਹੈ ਜੀ।
ਨਹੀਂ ਜੀ, ਦੁੱਧ ਅੱਠ ਕਿਲੋ।
ਬਾਕੀ ਕੱਦ ਕਾਠ ਮੈਂ ਤਾਂ ਚੈੱਕ ਕਰ ਲਿਓ, ਝੋਟੀ ਹੈ ਜੀ, ਪਹਿਲਾ ਸੂਆ ਸੂਈ ਹੈ।
ਹਾਂਜੀ, ਆ ਵੇਖੋ ਜੀ, ਬਿਊਟੀ ਬਿਊਟੀ ਬੜੀ ਇਹਦੀ, ਵੇਖੋ ਨਵੀਂ ਆ।
ਆ ਲਓ ਜੀ, ਲਓ ਜੀ, ਕਰਿਓ ਚੈੱਕ ਹੈ ਨਾ ਜੀ।
ਹਾਂਜੀ
ਲਓ ਜੀ, ਇਹ ਦੋ ਚਾਰ ਸੂਏ ਪੀ ਕੇ ਵੀ ਇੰਨੇ ਪੈਸੇ ਇੰਨੇ ਵਟਾ ਦਿੰਦੇ ਆ ਹੈ ਨਾ ਜੀ।
ਹਾਂਜੀ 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 ਹਾਂ
ਆ ਲਓ ਜੀ, ਕਰੋ ਚੈੱਕ ਜੀ। ਇਹ ਵੀ ਇੱਕ ਹਿਸਾਬ ਨਾਲ ਐਫ ਡੀ ਕਰਾ ਦੇਣੀ ਹੈ ਜੀ, ਜਿਹੜੇ ਵੀਰ ਨੇ ਖੜਨੀ ਹੈ ਐਫ ਡੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ, ਚੈੱਕ ਕਰ ਲਿਓ।
ਦੁੱਧ ਵੀ ਮੈਂ ਸੱਚਾ ਦਊਗੀ
ਹਾਂਜੀ, ਪਿੱਠ ਪੁੜਾ ਬਹੁਤ ਵਧੀਆ।
ਦੁੱਧ ਵੀ ਮੈਂ ਹੁਣ ਵੀ ਮੈਂ ਜੇ ਕੋ ਸਾਂਭੇ ਦੁੱਧ ਮੈਂ ਦਸ ਕਿਲੋ ਦੇਣਾ ਜੀ।
ਠੀਕ ਹੈ ਜੀ।
ਮੈਂ ਦੁੱਧ ਨੇ ਇਹਨੇ ਨਾ ਪਹਿਲੇ ਸੂਏ ਜਦੋਂ ਸੂਈ ਹੈ ਨਾ, ਮੈਂ ਦੂਜੇ ਸੂਏ ਦੀ ਹਿਸਾਬ ਨਾਲ ਗੱਭਣਿਆ ਸੱਜਰ ਨੇ ਮੈਂ ਭਾਜੀ ਇਹਨੇ ਬਾਰਾਂ ਤੋਂ ਪਲੱਸ ਦੁੱਧ ਦਿੱਤਾ ਉਹ ਆਂਦੇ।
ਹਾਂਜੀ ਹਾਂਜੀ ਹਾਂਜੀ, ਠੀਕ। ਬਾਕੀ ਚਲੋ ਹੈ ਪਤਲੀ ਚਮੜੀ ਦੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਵਰਿਆਮ ਸਿੰਘ ਜੀ, ਇਹਦੀ ਪਹੁੰਚ ਕਿੰਨੇ ਦੀ?
ਬਾਕੀ ਨਾ ਇੱਧਰ ਦੇਖੋ ਤੁਸੀਂ ਕੱਦ ਕੱਦ ਪੂਰਾ।
ਕੱਦ ਕਾਠ ਤੇ ਮੈਂ ਵਿਖਾਤਾ ਹੈ। ਆ ਲਓ ਜੀ ਫਿਰ।
ਹਾਂਜੀ ਹਾਂਜੀ ਹਾਂ।
ਹਾਂ, ਦੱਸੋ ਜੀ, ਇਹਦੀ ਇਹਦੀ ਪਹੁੰਚ ਕਿੰਨੇ ਚ ਹੁੰਦੀ ਹੈ ਜੀ?
ਇਹਦੀ ਭਾਜੀ ਜਾਇਜ਼ ਆਈ, ਆਪਾਂ ਜਾਇਜ਼ ਹੀ ਦੇਣੀ ਆ।
ਹਾਂਜੀ,
ਇਹਦੀ ਕਰ ਦਈਏ ਪਝੱਤਰ ਚ,
ਪਝੱਤਰ ਹਜ਼ਾਰ ਰੁਪਏ ਹੈ ਨਾ ਜੀ? ਨਹੀਂ ਹੈ ਜੀ, ਨਹੀਂ ਨਹੀਂ ਭਾਜੀ ਕਹਿੰਦੇ ਜਾਇਜ਼ ਕਰੋ ਭਾਜੀ, ਇਸ਼ਾਰਾ ਹੋ ਗਿਆ ਤੇਰਾ।
ਸੱਤਰ ਚ ਕਰ ਦਈਏ, ਹੈਂ ਸੱਤਰ ਚ ਕਰ ਦਈਏ,
ਹਾਂਜੀ,
ਹੋਰ ਕੱਟ ਕਰ।
ਹੋਰ ਘੱਟ ਕਰੋ ਭਾਜੀ ਇਹਦੇ।
ਪੂਰੇ ਸਤਾਹਠ ਹਜ਼ਾਰ ਚ ਪਹੁੰਚ ਜੀ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਗੱਡੀ ਕੋ
ਠੀਕ ਠੀਕ
ਸਤਾਹਠ ਹਜ਼ਾਰ ਰੁਪਏ ਦੀ
ਆਪਦੀ ਲਿਆਉਂਦਾ, ਚੌਂਹਠ ਹਜ਼ਾਰ ਦੀ ਮਹੀਂ ਦੇਣੀ ਜੇ, ਅੱਠ ਕਿਲੋ ਦੁੱਧ ਤੇ ਪੰਜਾਂ ਮਹੀਨਿਆਂ ਦੀ ਗੱਭਣ।
ਛੋਟਾ ਜਿਹਾ ਛੋਟਾ ਜਿਹਾ ਮੁੱਲ ਹੈ ਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਸਤਾਹਠ ਹਜ਼ਾਰ ਰੁਪਈਆ ਡਿਮਾਂਡ, ਜਿਹਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੇ ਲਈ ਫਿਰ ਚੌਂਹਠ ਹਜ਼ਾਰ ਰੁਪਏ ਦੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਆਓ ਜੀ ਤੋਂ।
ਆਨੰਦ ਲੱਗੇ।
ਹਾਂਜੀ ਹਾਂਜੀ ਹਾਂਜੀ, ਕੱਦ ਕਾਠ ਮੈਂ ਤਾਂ ਬੜਾ ਸੋਹਣਾ ਹੈ ਨਾ।
ਗਾੜੀ ਭਾਜੀ ਫੇਰ ਵੱਡੀ ਮੱਝ। ਆਪਾਂ ਤੇ ਚਲੋ ਬਹੁਤੇ ਭੈਣ ਭਰਾ ਚਲੋ ਲਿਆਉਂਦੇ ਹਰਿਆਣੇ ਦੀਆਂ ਕਹੀ ਜਾਂਦੇ, ਆਪਾਂ ਇੱਧਰੋਂ ਲਿਆਂਦੀਆਂ ਵੱਡੇ ਕੱਦ ਦੀਆਂ ਮਹੀਆਂ,
ਹਾਂਜੀ ਹਾਂਜੀ,
ਅਸੀਂ ਉਧਰੋਂ ਲਈਆਂ,
ਆਪਾਂ ਤਾਂ ਇੱਧਰੋਂ ਲਈਆਂ ਵਾ।
ਠੀਕ ਹੈ ਜੀ।
ਇਹ ਆ ਵੀ ਮਹੀਂ ਵੱਡੇ ਕੱਦ ਦੀ, ਇਹ ਵੀ ਭਾਜੀ ਮਹੀਂ
ਉਹ ਅਗਲਾ ਆਂਦਾ ਉਧਰੋਂ ਲੈਂਦੀ ਆਪਾਂ ਨੂੰ,
ਭਾਜੀ ਵੇਖੋ ਜੀ,
ਮਹੀਂ ਵੀ ਇਹ ਵੀ ਮੈਂ ਪੈਸੇ ਛੱਡਣ ਵਾਲੀ ਆ ਜੇ ਕੋਈ ਤਿਆਰ ਕਰਕੇ ਵੇਖਦਾ।
ਹਾਂ ਗੱਲ ਇਹ ਹੈ ਨਾ, ਵੇਖੋ ਮੇਰੀ ਗੱਲ।
ਵੱਡੇ ਕੱਦ ਦੀ ਮੱਝ ਆ। ਮੇਰਾ ਕੱਦ ਜੇ ਭਾਜੀ ਪੰਜ ਫੁੱਟ ਤੇ ਤਿੰਨ ਇੰਚ ਤੇ ਮੇਰੇ ਬਰਾਬਰ ਜੇ ਮੱਝ, ਪੰਜ ਫੁੱਟ ਤੋਂ ਪਲੱਸ ਜੇ ਮੱਝ।
ਹਾਂਜੀ ਹਾਂਜੀ ਹਾਂਜੀ, ਬਰਾਬਰ ਆਉਂਦੀ ਹੈ। ਬਾਕੀ ਦੂਜੀ ਗੱਲ ਵਰਿਆਮ ਸਿੰਘ ਜੀ ਇਹ ਹੈ ਨਾ, ਵੇਖੋ ਜਿਹੜੇ ਭੈਣ ਭਰਾਵਾਂ ਨੇ ਚੀਜ਼ ਪਾਲਣੀ ਨਾ, ਉਹ ਪੰਜਾਬ ਦੇ ਵਿੱਚ ਵੀ ਸਰਕ ਚ ਹੋ ਜਾਂਦੀ ਹੈ।
ਮੈਂ ਨਾ ਹੈਗੀਆਂ ਦੱਸਾਂ ਮੇਰੀ ਗੱਲ ਤਾਂ,
ਇਹ ਲਿਆਂਦੀਆਂ ਉਧਰੋਂ
ਹਾਂ ਚਲੋ ਭਾਜੀ ਕਿਤੇ ਵੀ ਲੈਂਦੇ, ਹਾਂ ਚਲੋ ਕਿਤੇ ਵੀ ਲੈਂਦੀ ਹੋਣੇ।
ਨਾਲ ਫੀਤਾ ਲੈ ਆਵੇ ਮੈਨੂੰ ਮਿਣ ਕੇ, ਨਾਲ ਫੀਤਾ ਲੈ ਆਵੇ ਮੈਨੂੰ ਮਿਣ ਕੇ ਤੇ ਮੈਨੂੰ ਮਿਲ ਲਏ ਨਾ ਆਖੇ ਭਾਊ ਝੂਠ ਮਾਰਦਾ।
ਹਾਂ, ਤੁਸੀਂ ਲਾ ਕੇ ਖਲੋ ਹੀ ਜਾਓ ਮਾੜਾ ਜਿਹਾ।
ਆਹ ਵੇਖੋ,
ਆ ਲਓ ਜੀ, ਕਰਿਓ ਚੈੱਕ।
ਡਰਦੀ
ਕੋਈ ਵੀਰ ਇਹ ਨਾ ਗੱਲ ਕਰੇ, ਬਰਾਬਰ ਵੇਖ ਲਓ,
ਮੰਨ ਲਓ ਵੀ ਮੈਂ ਖਲੋਤਾ ਦੂਜੇ ਬੰਨੇ ਨਾ ਦਿਖੂੰਗਾ ਮੈਂ।
ਮੋਢਿਆਂ ਦੇ ਵੇਖ ਲਓ ਬਰਾਬਰ ਆਉਂਦੀ ਜੇ। ਪੰਜ ਫੁੱਟ ਤਿੰਨ ਇੰਚ ਬਾਈ ਦਾ ਕੱਦ ਹੈ ਵਰਿਆਮ ਸਿੰਘ ਦਾ, ਇਹਦੇ ਬਰਾਬਰ ਆਉਂਦੀ ਜੇ।
ਹਾਂਜੀ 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 ਹਾਂਜੀ।
ਬਾਕੀ ਵਰਿਆਮ ਸਿੰਘ ਜੀ, ਹਾਂਜੀ,
ਇਹ ਵੀ ਭਾਜੀ ਪਹਿਲਾ ਸੂਆ ਸੂਈ ਸੀ, ਦੰਦੋਂ ਇਹ ਵੀ ਛਿੱਗੀ ਜੇ ਤੇ ਦੂਜੇ ਸੂਏ ਦੀ ਗੱਭਣ ਜੇ।
ਦੂਜੇ ਸੂਬੇ ਤੇ ਗੱਭਣ ਹੈ ਨਾ ਜੀ।
ਹਾਂਜੀ ਹਾਂਜੀ।
ਕੰਨੀਆਂ ਬਰਾਬਰ ਕਰ ਗਈ ਜੀ।
ਨਹੀਂ, ਛਿੱਗੀ ਪੁੱਤ ਆ।
ਨਹੀਂ ਛਿੱਗੀ ਹੈ ਜੀ, ਮੈਂ ਵੇਖਿਆ ਮੂੰਹ ਫੜ ਕੇ ਜੀ।
ਅਜੇ ਪੁੱਟਣ ਡਈ ਛਿੱਗੀ ਦੰਦ ਬਰਾਬਰ ਕਰਨ ਡਈ ਹੈ ਨਾ ਜੀ।
ਹਾਂਜੀ ਹਾਂ, ਚਲੋ ਉਹ ਨਹੀਂ ਗੱਲ, ਭਾਵੇਂ ਜਵਾਨ ਲਾ ਲੇ ਕੋਈ ਭੈਣ ਭਰਾ ਵੇਖ ਲੇ।
ਠੀਕ ਹੈ ਜੀ। ਤੇ ਦੁੱਧ ਕਿੰਨਾ ਜੀ? ਦੁੱਧ ਕਿੰਨਾ ਥੱਲੇ? ਹਾਂਜੀ,
ਤੇ ਦੁੱਧ ਭਾਜੀ ਇਹਦੇ ਥੱਲੇ ਵੀ ਛੇ ਸੱਤ ਲੀਟਰ ਆ, ਪੰਜ ਕਹਿ ਕੇ ਦੇਣੀ।
ਪੰਜ ਕਹਿ ਕੇ ਸੌਦਾ ਕਰਨਾ ਜੀ।
ਇਹ ਤੇ ਭਾਜੀ ਮਹੀਨੇ ਰਹਿ ਗਏ ਜੀ ਤਿੰਨ, ਇਹ ਸੱਤਾਂ ਮਹੀਨਿਆਂ ਦੀ ਮੈਂ ਗੱਭਣ ਆ।
ਤਿੰਨ ਮਹੀਨੇ ਹੈ ਨਾ ਜੀ, ਸੱਤਾਂ ਮਹੀਨੇ ਦੇ ਕਨਫਰਮ। ਠੀਕ ਹੈ ਜੀ। ਲਓ ਜੀ, ਇਹਨੂੰ ਵੀ ਬਾਹਰ ਕੱਢੋ, ਤੋਰੀਏ।
ਹਾਂਜੀ, ਸੱਤਾਂ ਮਹੀਨਿਆਂ ਦੀ ਗੱਭਣ, ਮੈਂ ਪੱਕੀ ਗਰੰਟੀ।
ਹਾਂਜੀ ਹਾਂਜੀ,
ਇਹਨੇ ਤੇ ਭਾਜੀ ਜਦੋਂ ਹੁਣ ਸੂਣਾ ਅੱਕਾਂ ਚੋਂ ਦੁੱਧ ਸੁੱਕ ਜਾਣਾ ਉਹਨੇ।
ਸੁੱਕ ਜਾਂਦੇ। ਹਾਂਜੀ ਹਾਂਜੀ, ਜਦੋਂ ਗਰਮੀ ਆ ਜਾਂਦੀ ਉਦੋਂ।
ਬਾਕੀ ਵੱਡੇ ਕੱਦ ਦੀ ਮੱਝ ਆ, ਪੈਸੇ ਵੀ ਇਹਨੇ ਨਾਲ ਲਾਉਣੇ ਮੈਂ ਨੇ ਪੰਜਾਹ ਹਜ਼ਾਰ ਰੁਪਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ,
ਆਹ ਲਓ ਕਰਿਓ ਚੈੱਕ ਜੀ। ਸੂਆ ਪਹਿਲਾ ਸੂਈ ਦੇ ਛਿੱਗੀ ਦੇ ਦੰਦ ਜੇ ਬਰਾਬਰ ਕਰਨ ਡਈ ਜੇ। ਫਿਰ ਦੂਜੇ ਸੂਏ ਹੱਥੇ ਗੱਭਣੇ ਸੱਤਾਂ ਮਹੀਨਿਆਂ ਦੀ, ਪੰਜ ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਸਕਦਾ
ਮਈਆਂ ਨਾਲੇ ਇਹ ਨਾ ਭੈਣ ਭਰਾ ਕੋ ਆਖੇ ਆਪਦੀ ਭਾਵੇਂ ਚੋ ਕੇ ਲੈ ਜੇ, ਹੁਣੇ ਡੰਗਰ ਲਿਆਂਦੇ ਭਾਜੀ ਇਹ।
ਆ। ਮੈਨੂੰ ਪਤਾ ਮੇਰੀ ਆਉਣ ਤੋਂ ਪਹਿਲਾਂ ਥੋੜਾ ਜਿਹਾ ਡੰਗਰ ਤੁਹਾਡੇ ਕੋਲ ਆਏ ਆ।
ਹਾਂਜੀ ਹਾਂਜੀ, ਕਿਉਂ ਵੀ ਆਪਣਾ ਇਹ ਨਹੀਂ ਆ ਕੋਈ ਟਾਈਮ ਬਾਜ਼ਾਰ ਨਹੀਂ ਮਈਆਂ ਲੱਗਾ, ਜਿੱਦਾਂ ਆਈਆਂ ਆਪਾਂ ਉਦਾਂ ਭੈਣ ਫੋਨ ਕਰਦਾ ਕੱਲੇ ਕੱਲੇ ਨੂੰ ਵੀਡੀਓ ਨਹੀਂ ਪੈਂਦੀ।
ਬਾਕੀ ਆਪਾਂ ਜੇ ਕੱਲ ਦੇ। ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਤੁਸੀਂ ਵੱਡੀ ਕੱਦ, ਕਾਲੀ ਜੇ ਮਹੀਂ ਸਾਰੀ ਭਾਜੀ।
ਆ ਲਓ ਜੀ, ਕਰੋ ਚੈੱਕ ਕੱਦ ਕਾਠ ਦਾ ਮੈਂ ਤਾਂ ਹੈ ਨਾ। ਹਾਂ, ਪੂਰੀ ਰਾਜੀ ਸੋਹਣੀ ਆ ਪੂਰੀ ਹੈ ਨਾ, ਡਰਦੀ ਆ ਥੋੜੀ ਜਿਹੀ ਕੈਮਰੇ 'ਚ।
ਹਾਂਜੀ ਹਾਂਜੀ ਹਾਂਜੀ, ਥੋੜਾ ਕੈਮਰੇ ਤੋਂ ਡਰਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਆ ਲਓ ਜੀ, ਕਰ ਲਿਓ ਚੈੱਕ। ਇਹਦੀ ਪਿੱਠ ਪੁੜੇ ਦੀ ਚੜਾਈ ਤੁਹਾਨੂੰ ਵਿਖਾ ਦਿੰਦਾ, ਵੇਖ ਲਿਓ। ਲਓ ਜੀ
ਕਰਦੀ
ਦੋਸਤੋ, ਬਿਲਕੁਲ ਸੂਣ ਦੇ ਨੇੜੇ ਹੀ ਆ, ਤਕਰੀਬਨ ਤਿੰਨ ਮਹੀਨੇ ਦਾ ਟਾਈਮ ਰਹਿ ਗਿਆ ਤੇ ਅਜੇ ਦੁੱਧ ਵੀ ਕਰਮ ਵਾਲੀ ਪੰਜ ਕਿਲੋ ਚਵਾਉਣ ਡਈ ਹੈ।
ਭਾਜੀ, ਇਹ ਜਿਹੜੇ ਹਿਸਾਬ ਨਾਲ, ਇਹ ਮੇਰੇ ਹਿਸਾਬ ਨਾਲ ਮੱਝ ਵੱਧ ਤੋਂ ਵੱਧ ਮਹੀਨਾ ਛੱਡਣੀ ਪਊਗੀ, ਆਪ ਹੀ ਛੱਡਣੀ ਪੈਣੀ ਆ ਜੀ।
ਠੀਕ ਹੈ ਜੀ। ਆ ਲਓ ਜੀ, ਕਿਉਂਕਿ ਅਜੇ ਪੰਜ ਕਿਲੋ ਦੁੱਧ ਵੀ ਮੌਜੂਦਾ ਹੈਗਾ ਜੀ, ਸੱਤ ਮਹੀਨੇ ਦੀ
ਉਧਰ ਦੀਆਂ ਮੀਆਂ ਜਿਹੜੀ।
ਅਜੇ ਜਿੱਥੋਂ ਲਿਆਂਦੀ ਕੋਈ ਐਡੀ ਬੰਦਿਆਂ ਦੀ ਸੇਵਾ ਨਹੀਂ ਉਹਨਾਂ ਦੀ ਹੈਗੀ ਵੀ ਜਾਂ ਮੈਂ ਐਡਾ ਮੰਨ ਲਓ ਉਹਨਾਂ ਉਹ ਆਂਦੇ ਸੀ ਆਪ ਹੀ ਦੁੱਧ ਘਟਾਤਾ ਮਹੀਂ ਦਾ, ਵੰਡ ਵੁੰਡ ਨਹੀਂ ਜਦੋਂ ਗੱਭਣਾ ਤਾਂ ਵੰਡ।
ਗੱਭਣ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ। ਦੱਸੋ ਜੀ ਵੀ ਇਹਦੀ ਇਹਦੀ ਪਹੁੰਚ ਕਿੰਨੇ ਚ ਹੁੰਦੀ ਹੈ ਜੀ?
ਭਾਜੀ ਆਹ ਵੇਖੋ ਤੁਸੀਂ, ਮੈਂ ਨਵਾਤੀ ਧਵਾਤੀ ਉਹ ਤਾਂ ਕਾਲੀ ਜਾਮਨ ਵਰਗੀ ਨਿਕਲਣੀ।
ਇਦਾਂ ਹੀ ਹੈ ਜੀ, ਇਦਾਂ ਹੀ ਹੈ ਨਾ ਜੀ।
ਹਾਂਜੀ ਹਾਂਜੀ,
ਹਾਂ, ਦੱਸੋ ਫਿਰ ਕਰ ਦਈਏ ਜਾਇਜ਼ ਜਾਇਜ਼ ਜੀ।
ਇਹਦਾ ਇਹਦਾ ਕਰੀਏ ਇੱਕ ਪੰਜ।
ਅੱਛਾ ਚਲੋ ਜੀ, ਇੱਕ ਲੱਖ ਪੰਜ ਰੁਪਏ ਹੈ ਜੀ।
ਨਹੀਂ
ਚਲੋ
ਨਹੀਂ ਕੋਈ ਇਹ ਨਾ ਆਖੇ ਭਾਊ ਨੇ ਕਾਹਦੇ ਮੈਂ ਨਿਕਲੀ ਆ, ਮੈਂ ਵੱਡੀ ਏ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਨੂੰ ਭਾਊ ਦਾ ਤੇ ਕੱਦ ਜਿੰਨਾ ਹੈਗਾ ਉਨਾ ਹੀ ਰਹਿਣਾ ਹੈ ਨਾ ਜੀ। ਠੀਕ ਹੈ, ਠੀਕ ਹੈ, ਲੈ ਕਰਿਓ ਚੈੱਕ ਜੀ।
ਨਹੀਂ ਉਹ ਤਾਂ ਚਲੋ ਗੱਲ ਹੈਗੀ ਆ, ਕਰ ਦਈਏ ਪੂਰਾ ਲੱਖ।
ਲੱਖ ਰੁਪਏ ਜੀ।
ਹਾਂਜੀ
ਹਾਂਜੀ,
ਨਹੀਂ ਘੱਟ।
ਨੱਬੇ
ਘੱਟ ਕਰੀਏ ਹੈ। ਹਾਂਜੀ, ਅਜੇ ਵੀ ਘੱਟ ਭਾਜੀ ਕਹਿੰਦੇ ਨਹੀਂ।
ਨਹੀਂ ਨਹੀਂ, ਹੋਰ ਘੱਟ
ਪੰਜਾਸੀ
ਹਾਂਜੀ ਦੱਸੋ ਜੀ। ਹਾਂਜੀ
ਘੱਟ ਤੇ ਘੱਟ ਜੈ।
ਪੂਰੇ ਤਿਰਾਸੀ ਹਜ਼ਾਰ ਚ ਪਹੁੰਚ।
ਓਕੇ ਜੀ,
ਠੀਕ ਠੀਕ।
ਗੱਡੀ ਕੋ ਆਪਦੀ ਲਿਆਉਂਦਾ, ਅੱਸੀ ਹਜ਼ਾਰ ਦੀ ਮਹੀਂ ਦੇਣੀ ਜੇ, ਸੌ ਰੁਪਈਆ ਛੋੜ ਹੋਣੀ।
ਲਓ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਵੱਡੀ ਮਹੀਂ ਆ ਵੇਖੋ ਨਾ ਤੁਸੀਂ ਭਾਜੀ, ਪੰਜਾਹ ਪਚਵੰਜਾ ਸੱਠ ਹਜ਼ਾਰ ਦੀ ਮੈਂ ਤੋਕੜ ਵਿਕਣ ਦੀ ਸੱਤਰ ਦੀ।
ਦੋਸਤੋ, ਬਾਕੀ ਹੱਕ ਵੀ ਬਣਦਾ ਚਲੋ ਇਹਦਾ ਕਰਮਾਂ ਦਾ ਹੈ ਨਾ ਜੀ। ਹਾਂ ਠੀਕ ਹੈ ਜੀ,
ਇਹ ਮਹੀਂ ਭਾਜੀ ਸੱਤਾਂ ਮਹੀਨਿਆਂ ਦੀ ਗੱਭਣ ਆ, ਦੁੱਧ ਛੇ ਸੱਤ ਲੀਟਰ, ਪੰਜ ਕਹਿ ਕੇ ਸੱਚ ਕਹਿ ਕੇ ਦੇਂਦਾ ਆ, ਪੰਜ ਲੀਟਰ ਦੁੱਧ ਲਾ ਲੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਕੀ ਦੋਸਤੋ ਬਾਕੀ ਦੋਸਤੋ ਇਹ ਕੰਮ ਚੈੱਕ ਕਰ ਲਿਓ ਵੀ ਤੁਹਾਨੂੰ ਛੇ ਨਗ ਦਿਖਾਤੇ ਆ, ਕੱਲੇ ਕੱਲੇ ਨਗ ਦੀ ਬਾਈ ਗੁਰਬਰਿਆਮ ਸਿੰਘ ਨੇ ਤੁਹਾਨੂੰ ਡਿਟੇਲ ਦੱਸਤੀ ਆ, ਤੋੜ ਕੇ ਦਿਖਾਤੇ ਆ, ਮੁੱਲ ਦੱਸਤਾ, ਦੁੱਧ
ਤੇ ਮਹੀਨੇ ਵੀ ਮਗਰ ਸਾਰੇ ਤਿੰਨ ਰਹਿ ਗਏ ਆ। ਹਾਂਜੀ,
ਮਹਿੰਗਾਈ ਜਿੰਨੀ ਮਰਜ਼ੀ ਹੋਗੀ, ਸਾਡੇ ਅੱਡੇ ਤੇ ਨਾ ਹੋਊਗੀ।
ਦੱਸਤਾ।
ਸਾਡੇ ਨਹੀਂ ਆਪਾਂ ਜਾਇਜ਼ ਹੀ ਰੱਖਣਾ ਜੀ।
ਹਾਂਜੀ ਹਾਂਜੀ ਤੇ
ਇਹ ਗੱਲ ਆਣ ਕੇ ਸਾਨੂੰ ਸਾਰੇ ਜਾਣਦੇ ਆ,
ਹਾਂਜੀ,
ਹਾਂਜੀ, ਸੂਏ ਸਵਾਏ ਪਹੂ ਆ, ਚੋ ਕੇ ਇੱਕ ਟਾਈਮ ਦੋ ਟਾਈਮ ਚੋਣਾ, ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਹੈ, ਜ਼ਰੂਰ ਕਰ ਲਿਆ ਕਰੋ।
ਤੁਹਾਡੇ ਅੱਡੇ ਤੇ ਸਹੀ ਕੰਮ।
ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਸ਼ਾਹ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਤੇ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ
ਬਾਕੀ ਹੱਥ ਜੋੜ ਕੇ ਇਹੋ ਬੇਨਤੀ ਭਾਜੀ ਵੀ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਖੜੋ।
ਜੀ, ਹਾਂਜੀ ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।